ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁਖਦੇਵ ਅਟਵਾਲ, ਤੁਸੀਂ ਦੇਖ ਰਹੇ ਹੋ Azad Live Tv। ਅੱਜ ਅਸੀਂ ਪਹੁੰਚੇ ਹਾਂ ਪਿੰਡ ਦਾਨੇਵਾਲ ਦੇ ਵਿੱਚ, ਜਿੱਥੇ ਕਿ ਮਸਤ ਵਲੀ ਬਾਬਾ ਦਾਨੇਵਾਲੀ ਸਰਕਾਰ ਦਾ ਮੇਲਾ ਸਟਾਰਟ ਹੋ ਰਿਹਾ ਵਾ। ਆ ਤੁਸੀਂ ਇਸ ਮੇਰੇ ਪਿੱਛੇ ਦੇਖ ਸਕਦੇ ਹੋ, ਮੇਲੇ ਦੀ ਤਿਆਰੀ ਬਹੁਤ ਤਰੀਕੇ ਨਾਲ, ਵਧੀਆ ਤਰੀਕੇ ਨਾਲ ਚੱਲ ਰਹੀ ਆ, ਜਿਸ ਵਿੱਚ ਦੁਕਾਨਾਂ ਲੱਗ ਰਹੀਆਂ ਨੇ, ਹਾਂ, ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ ਦੀ ਦੁਕਾਨਾਂ ਔਰ ਟੈਂਟ ਵਗੈਰਾ ਲੱਗ ਰਿਹਾ, ਸ਼ਮਿਆਨਾ ਵਗੈਰਾ ਲੱਗ ਰਿਹਾ, ਪੰਗੂੜੇ ਵਗੈਰਾ ਲੱਗ ਰਹੇ ਆ, ਤੁਸੀਂ ਦੇਖ ਸਕਦੇ ਹੋ। ਅਸੀਂ ਦਰਬਾਰ ਦੇ ਅੰਦਰ ਜਾਂਦੇ ਹਾਂ, ਤੁਹਾਨੂੰ ਅੰਦਰਲੀਆਂ ਝਲਕੀਆਂ ਵੀ ਦਿਖਾਉਂਦੇ ਹਾਂ। ਅੰਦਰ ਦੀ ਜੋ ਤਿਆਰੀ ਹੋ ਰਹੀ ਆ, ਜੋ ਅੰਦਰ ਚੱਲ ਰਿਹਾ ਵਾ, ਉਹ ਸਾਨੂੰ ਤੁਹਾਨੂੰ ਅਸੀਂ ਦਿਖਾਉਂਦੇ ਸਾਰਾ। ਹਾਂ, ਤੁਸੀਂ ਦੇਖ ਰਹੇ ਹੋ ਅੰਦਰ ਸ਼ਮਿਆਨਾ ਵੀ ਲੱਗ ਰਿਹਾ ਹੈਗਾ, ਚਾਨਣੀਆਂ ਵਗੈਰਾ ਲੱਗ ਰਹੀਆਂ ਹੈਗੀਆਂ। ਇਸ ਤਰ ਇਸ ਪਾਸੇ ਦੇਖੀ ਨਿਗਾਹ ਮਾਰੀਏ ਤਾਂ ਆਪਣੇ ਮਠਿਆਈ ਦੀਆਂ ਦੁਕਾਨਾਂ, ਹਾਂ, ਜਿਵੇਂ ਚਾਦਰ ਚਾਦਰ ਦੀ ਰਸਮ ਚ ਹੋਣੀ ਆ, ਜੋ ਚਾਦਰਾਂ ਚੜ੍ਹਨੀਆਂ ਵਾ, ਜੋ ਤੇਲ ਵਗੈਰਾ ਚੜਾਇਆ ਜਾਣਾ ਵਾ, ਉਹ ਸਭ ਇੱਥੇ ਲੱਗ ਰਿਹਾ ਹੈਗਾ ਵਾ। ਹਾਂ, ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ ਦੀਆਂ ਦੁਕਾਨਾਂ ਜਿਹੜੀਆਂ ਹੈਗੀਆਂ ਲੱਗ ਰਹੀ ਆ। ਆਓ ਤੁਹਾਨੂੰ ਅੱਗੇ ਵੀ ਅਸੀਂ ਦਰਬਾਰ ਦੇ ਚ ਦਿਖਾਉਂਦੇ ਹਾਂ। ਹਾਂ, ਤੁਸੀਂ ਦੇਖ ਰਹੇ ਹੋ ਜਿਸ ਤਰੀਕੇ ਨਾਲ ਕਿ ਬਾਬੇ ਦੇ ਦਰਬਾਰ ਦੇ ਉੱਪਰ ਮਿਠਾਈ ਦੀਆਂ ਦੁਕਾਨਾਂ ਲੱਗ ਰਹੀਆਂ, ਹਾਂ, ਤਸਵੀਰਾਂ ਦੀਆਂ ਦੁਕਾਨਾਂ ਲੱਗ ਰਹੀਆਂ ਹੈ, ਬਾਬੇ ਦੇ ਸਰੂਪ ਦੀਆਂ ਜਿਹੜੀ ਫੋਟੋਆਂ ਸਾਰੀਆਂ ਲੱਗ ਰਹੀਆਂ। ਲੋਕ ਬੜੇ ਉਤਸ਼ਾਹ ਨਾਲ ਖਰੀਦ ਖਰੀਦ ਕਰ ਰਹੇ ਆ। ਔਰ ਇਸ ਇਸ ਤਰ੍ਹਾਂ ਵੀ ਦੇਖ ਸਕਦੇ ਤੁਸੀਂ ਮਠਿਆਈ ਦੀਆਂ ਦੁਕਾਨਾਂ ਲੱਗ ਰਹੀਆਂ ਹੈਗੀਆਂ ਅਤੇ ਇਸ ਬੜੀ ਸ਼ਰਧਾ ਦੇ ਨਾਲ ਲੋਕ ਇੱਥੇ ਆਉਂਦੇ ਨੇ ਔਰ ਵਧੀਆ ਤਰੀਕੇ ਨਾਲ ਮੇਲੇ ਦੀ ਤਿਆਰੀ ਹੋ ਰਹੀ ਹੈਗੀ ਆ। ਅਸੀਂ ਅੱਗੇ ਦਰਬਾਰ ਵੱਲੋਂ ਚੱਲਦੇ ਹਾਂ, ਦਰਬਾਰ ਵੀ ਦਿਖਾਉਂਦੇ ਤੁਹਾਨੂੰ, ਦਰਬਾਰ ਦੇ ਜੋ ਅੰਦਰ ਦਰਬਾਰ ਦੇ ਅੰਦਰ ਤਿਆਰੀ ਹੋ ਰਹੀ ਹੈ ਉਹ ਵੀ ਤੁਹਾਨੂੰ ਦਿਖਾਉਂਦੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਤਰਫ ਵੀ ਸਾਰੀਆਂ ਜਿਹੜੀਆਂ ਦੁਕਾਨਾਂ ਮਠਿਆਈ ਦੀਆਂ ਲੱਗੀਆਂ ਹੋਈਆਂ ਹੈ, ਬੜੀਆ ਵਧੀਆ ਤਰੀਕੇ ਨਾਲ ਦੁਕਾਨਾਂ ਸਜਾਈਆਂ ਹੋਈਆਂ ਹੈਗੀਆਂ। ਔਰ ਇੱਥੇ ਮਠਿਆਈ ਦੀ ਦੁਕਾਨ ਲੈ ਤੁਸੀਂ ਜਿਹੜੀ ਵੀ ਚੀਜ਼ ਲੈ ਸਕਦੇ ਆ, ਮਠਿਆਈ ਲੈ ਸਕਦੇ ਆ, ਤੇਲ ਲੈ ਸਕਦੇ ਆ, ਅਗਰਬੱਤੀ ਲੈ ਸਕਦੇ ਆ, ਜੋ ਵੀ ਤੁਹਾਨੂੰ ਦਰਬਾਰ 'ਤੇ ਆਉਣ ਨੂੰ ਜ਼ਰੂਰਤ ਹੈਗੀ ਆ, ਉਹ ਤੁਸੀਂ ਹਰ ਇੱਕ ਚੀਜ਼ ਇੱਥੋਂ ਅਵੇਲੇਬਲ ਹੈਗੀ ਆ, ਉਹ ਲੈ ਸਕਦੇ ਆ ਤੁਸੀਂ। ਦਰਬਾਰ ਦੀ ਹਰੇਕ ਤਰੀਕੇ ਨਾਲ ਤਿਆਰੀ ਕਰ ਰਹੀ ਹੈ। ਇੱਧਰ ਫੁੱਲਾਂ ਦੀ ਡੈਕੋਰੇਸ਼ਨ ਹੋ ਰਹੀ ਆ, ਵਧੀਆ ਤਰੀਕੇ ਨਾਲ ਸਾਰੀ ਡੈਕੋਰੇਸ਼ਨ ਹੋ ਰਹੀ ਆ। ਔਰ ਇਸ ਵਾਰ ਜੋ ਮੇਲਾ ਨਾ ਬੜੀ ਸ਼ਰਧਾ ਦੇ ਪ- ਦੇ ਭਾਵਨਾ ਨਾਲ ਮਨਾ ਰਿਹਾ ਜਾ ਜਾ ਰਿਹਾ ਔਰ ਬੜੀ ਵਧੀਆ ਤਰੀਕੇ ਨਾਲ ਤਿਆਰੀ ਚੱਲ ਰਹੀ ਆ, ਤਿਆਰੀ ਚੱਲ ਰਹੀ ਆ। ਬਹੁਤ ਵਧੀਆ ਪੰਗੂੜੇ ਲੱਗੇ ਔਰ ਬੜੇ ਤਕੜੇ ਤਕੜੇ ਪੰਗੂੜੇ ਲੱਗੇ ਹੋਏ ਆ ਜਿਹੜੇ ਲੋਕਾਂ ਦੇ ਮਨੋਰੰਜਨ ਵਾਸਤੇ ਹੈਗੇ ਆ। ਹਾਂ ਦੋਸਤੋ, ਅਸੀਂ ਦਰਬਾਰ ਦੇ ਸਾਹਮਣੇ ਪਹੁੰਚ ਚੁੱਕੇ ਹੈਗੇ ਆ। ਆਓ ਤੁਹਾਨੂੰ ਦਰਬਾਰ ਦੇ ਅੰਦਰ ਲੈ ਜਾਂਦੇ ਹਾਂ। ਪਹਿਲਾਂ ਦਰਬਾਰ ਦੀ ਤੁਸੀਂ ਬਾਹਰਲੀ ਸਾਈਡ ਦੇਖ ਸਕਦੇ ਹੈਗੇ ਕਿ ਵਧੀਆ ਤਰੀਕੇ ਫੁੱਲਾਂ ਦੇ ਨਾਲ ਡੈਕੋਰੇਸ਼ਨ ਹੋ ਰਹੀ ਆ, ਚੁੰਨੀਆਂ ਵਗੈਰਾ ਲਾਈਆਂ ਜਾ ਰਹੀਆਂ ਹੈਗੀਆਂ ਵਾ ਔਰ ਅੰਦਰ ਵੀ ਬਹੁਤ ਵਧੀਆ ਤਰੀਕੇ ਨਾਲ ਤਿਆਰੀ ਚੱਲਦੀ ਪਈ ਆ, ਉਹ ਵੀ ਤੁਹਾਨੂੰ ਦਿਖਾਲਦੇ ਹੈਗੇ ਅੰਦਰ ਜਾ ਕੇ। ਅਸੀਂ ਤੁਹਾਨੂੰ ਵਧੀਆ ਤਰੀਕੇ ਨਾਲ ਦਰਬਾਰ ਦੀ ਦਰਸ਼ਨ ਕਰਵਾਉਂਦੇ ਹੈਗੇ ਆ ਔਰ ਬਾਹਰੋਂ ਜੋ ਵੀ ਡੈਕੋਰੇਸ਼ਨ ਹੋ ਰਿਹਾ ਵਾ ਉਹ ਸਾਰਾ ਇਸ ਤਰੀਕੇ ਨਾਲ ਹੋ ਰਿਹਾ ਕਿ ਬਹੁਤ ਵਧੀਆ ਲੱਗ ਰਿਹਾ ਹੈ। ਅੱਗੇ ਤੁਹਾਨੂੰ ਦਰਬਾਰ ਦੇ ਅੰਦਰ ਲੈ ਕੇ ਜਾਂਦੇ, ਅਸੀਂ ਉੱਥੇ ਦਾ ਦਰਸ਼ਨ ਕਰਵਾਉਂਦੇ ਤੁਹਾਨੂੰ।
ਦੋਸਤੋ, ਜਿਸ ਤਰ੍ਹਾਂ ਦੇਖਦੇ ਹਾਂ ਅਸੀਂ ਦਰਬਾਰ ਦੇ ਅੰਦਰ ਪਹੁੰਚ ਚੁੱਕੇ ਹਾਂ। ਦਰਬਾਰ ਦੇ ਅੰਦਰ ਵੜਦਿਆਂ ਹੀ ਇਹਦੇ ਇਸ ਤਰਫ ਦੇਖ ਸਕਦੇ ਹਾਂ ਚਿਰਾਗ ਪਏ ਹੈਗੇ ਬਾਬਾ ਜੀ ਦੇ, ਜਿਹੜੇ ਪੰਜ ਚਿਰਾਗ ਜਗਦੇ ਨੇ ਹੈਗੇ ਆ, ਔਰ ਸਾਹਮਣੇ ਬਾਬਾ ਜੀ ਦਾ ਸਰੂਪ ਹੈਗਾ ਔਰ ਲੋਕ ਬੜੀ ਸ਼ਰਧਾ ਦੇ ਨਾਲ ਇੱਥੇ ਤੇਲ ਚੜਾਉਂਦੇ ਹੈਗੇ ਆ, ਮੱਥਾ ਟੇਕਦੇ ਹੈਗੇ ਆ। ਅੱਗੇ ਵੀ ਤੁਹਾਨੂੰ ਦਿਖਾਉਂਦੇ ਹੈਗੇ ਆ, ਇਹ ਬਾਬਾ ਜੀ ਦਾ ਸਰੂਪ ਹੈਗਾ ਜੋ ਵਧੀਆ ਤਰੀਕੇ ਨਾਲ ਬਣਾਇਆ ਹੋਇਆ। ਇਹ ਦਰਬਾਰ ਦੇ ਅੰਦਰ ਵੜਦਿਆਂ ਹੀ ਇਹ ਤੁਹਾਨੂੰ ਦਰਸ਼ਨ ਕਰਨ ਨੂੰ ਮਿਲ ਸਕਦੇ ਹੈਗੇ ਆ। ਇੱਧਰ ਚਿਰਾਗ ਇਸ ਤਰਫ ਹੈਗੇ ਆ, ਚਿਰਾਗਾਂ ਦੇ ਦਰਸ਼ਨ ਕਰਨ ਨੂੰ ਮਿਲ ਸਕਦੇ ਜਿੱਥੇ ਤੇਲ ਚੜਾਇਆ ਜਾਂਦਾ, ਲੋਕੀ ਤੇਲ ਚੜਾਉਂਦੇ ਨੇ ਔਰ ਮੱਥਾ ਟੇਕਦੇ ਨੇ ਹੈਗੇ। ਇਸ ਤਰਫ ਵੀ ਬਾਬਾ ਜੀ ਦਾ ਸਰੂਪ ਹੈਗਾ। ਅੱਗੇ ਵੀ ਤੁਹਾਨੂੰ ਦਿਖਾਉਂਦੇ, ਦਰਬਾਰ ਦੇ ਅੰਦਰ ਚੱਲਦੇ ਹਾਂ, ਅਗਰ ਦਵਾਰ ਦੀ ਤੁਹਾਨੂੰ ਦਿਖਾਉਂਦੇ ਹਾਂ। ਦੋਸਤੋ, ਤੁਸੀਂ ਦੇਖ ਸਕਦੇ ਆ ਕਿ ਜਦੋਂ ਅਸੀਂ ਦਰਬਾਰ ਦੇ ਸਾਹਮਣੇ ਆ ਚੁੱਕੇ ਹਾਂ, ਅੰਦਰ ਦਰਬਾਰ ਦੇ ਅੰਦਰ ਜੋ ਐਂਟਰੀ ਹੈਗੀ, ਐਂਟਰੀ ਗੇਟ ਹੈਗਾ ਵਾ, ਔਰ ਸਾਹਮਣੇ ਬਾਬਾ ਜੀ ਦਾ ਹੀ ਮਜ਼ਾਰ ਹੈਗੀ ਆ ਜੋ ਜਿੱਥੇ ਦਰਬਾਰ ਹੈ ਬਣਿਆ ਹੋਇਆ, ਔਰ ਲੋਕ ਨਤਮਸਤਕ ਹੁੰਦੇ ਹੈਗੇ ਆ, ਮੱਥਾ ਟੇਕਦੇ ਹੈਗੇ ਆ। ਅਸੀਂ ਅੰਦਰ ਤੁਹਾਨੂੰ ਦਿਖਾਉਂਦੇ ਹਾਂ ਕਿ ਬਾਬਾ ਜੀ ਦੀ ਮਜ਼ਾਰ ਵੀ ਤੁਹਾਨੂੰ ਦਿਖਾਉਂਦੇ ਹੈਗੇ ਆ। ਔਰ ਤੁਸੀਂ ਦੇਖ ਸਕਦੇ ਹੋ ਬੜੀਆ ਵਧੀਆ ਤਰੀਕੇ ਨਾਲ ਤਿਆਰੀ ਕੀਤੀ ਹੋਈ ਹੈਗੀ ਆ ਔਰ ਬੜੀ ਵਧੀਆ ਤਰੀਕੇ ਨਾਲ ਚਾਦਰਾਂ ਜਿੱਥੇ ਚੜ੍ਹਦੇ ਹੈਗੇ ਆ, ਉਹ ਸਾਰਾ ਸਰੂਪ ਇੱਥੇ ਬਾਬਾ ਜੀ ਦਾ ਹੈਗਾ। ਸਾਹਮਣੇ ਬਾਬਾ ਜੀ ਦੀ ਤਸਵੀਰ ਲੱਗੀ ਹੋਈ ਆ। ਸੇਵਾਦਾਰ ਇੱਥੇ ਹੈਗੇ ਆ, ਮੱਥਾ ਟੇਕਦੇ ਹੈਗੇ ਆ ਔਰ ਲੋਕ ਮੱਥਾ ਟੇਕ ਕੇ ਤੇ ਸ਼ਰਧਾ ਨਾਲ ਬੜੀ ਵਧੀਆ ਤਰੀਕੇ ਨਾਲ ਬੈਠਦੇ ਹੈਗੇ ਆ। ਔਰ ਦੇਖ ਸਕਦੇ ਆ ਤੁਸੀਂ ਬੜੀ ਲੋਕ ਸ਼ਰਧਾ ਦੇ ਨਾਲ ਔਰ ਬੜੀ ਤੱਦਦ ਬੜੀ ਸ਼ਰਧਾ ਦੇ ਨਾਲ ਇੱਥੇ ਲੋਕ ਆਉਂਦੇ ਹੈਗੇ ਆ। ਤੁਹਾਨੂੰ ਦਿਖਾ ਦਿਆਂਗੇ ਦੋਸਤੋ, ਇਸ ਤਰੀਕੇ ਨਾਲ ਸਾਰੇ ਲੋਕ ਆਣ ਕੇ ਮੱਥਾ ਟੇਕ ਕੇ ਬੈਠਦੇ ਹੈਗੇ, ਚੌਂਕੀ ਭਰਦੇ ਹੈਗੇ ਸਾਰੀਆਂ। ਹਾਂ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਲੋਕ ਜਿਸ ਤਰੀਕੇ ਦੇ ਨਵੇਂ ਵਿਆਹੇ ਜੋੜੇ ਜੋ ਵੀ ਆਉਂਦੇ ਹੈਗੇ ਇੱਥੇ ਮੱਥਾ ਟੇਕਣ ਵਾਸਤੇ, ਉਹ ਆਪਣੇ ਕਲੀਰੇ ਜੋ ਵੀ ਹੈ, ਲੜਕੀਆਂ ਆਪਣੇ ਕਲੀਰੇ ਲੈ ਦੇ ਰੱਖ ਕੇ ਇੱਥੇ ਜਾਂਦੀਆਂ ਨੇ, ਕਲੀਰੇ ਬਾਬਾ ਜੀ ਦੇ ਚੜਾਉਂਦੇ ਹੈਗੇ। ਸਾਹਮਣੇ ਬਾਬਾ ਜੀ ਦਾ ਸਰੂਪ ਦੇਖ ਸਕਦੇ ਹਾਂ, ਜਿੱਥੇ ਕਿ ਬਾਬਾ ਜੀ ਦੀ ਕਹਾਣੀ ਜੋ ਸੀਗੀ ਨਾ, ਜੋ ਇਹਨਾਂ ਦਰਿਆ ਨੂੰ ਰੋਕ ਲਾਈ ਸੀਗੀ ਹੈਗੀ, ਉਹ ਸਾਹਮਣੇ ਦਰਬਾਰ ਦ੍ਰਿਸ਼ ਸਾਨੂੰ ਦੇਖਣ ਨੂੰ ਮਿਲ ਸਕਦਾ ਹੈ। ਬਾਬਾ ਜੀ ਦੇ ਸਾਹਮਣੇ ਸਰੂਪ ਲੱਗਾ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਹਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਜਿੱਦਾਂ ਕਿ ਲੋਕ ਇੱਥੇ ਆਪਣੀ ਸ਼ਰਧਾ ਮੁਤਾਬਕ ਜੋ ਵੀ ਲੈ ਕੇ ਆਉਂਦੇ, ਕੋਈ ਪ੍ਰਸ਼ਾਦ ਲੈ ਕੇ ਆਉਂਦਾ, ਕੋਈ ਤੇਲ ਲੈ ਕੇ ਆਉਂਦਾ ਹੈਗਾ, ਕੋਈ ਅਗਰਬੱਤੀ ਲੈ ਕੇ ਆਉਂਦਾ, ਕੋਈ ਖਾਣ ਪੀਣ ਦਾ ਸਮਾਨ ਲੈ ਕੇ ਆਉਂਦਾ, ਆਪੋ ਆਪਣੇ ਤਰੀਕੇ ਦੇ ਨਾਲ ਲੋਕ ਇੱਥੇ ਆਉਂਦੇ ਨੇ ਔਰ ਆਪਣੀ ਸ਼ਰਧਾ ਦੇ ਮੁਤਾਬਕ ਇੱਥੇ ਚੜਾਉਂਦੇ ਨੇ ਹੈਗੇ ਔਰ ਮੱਥਾ ਟੇਕਦੇ ਹੈਗੇ। ਜਿਨ੍ਹਾਂ ਦੀ ਵੀ ਸ਼ਰਧਾ ਪੂਰੀਆਂ ਹੁੰਦੀਆਂ, ਉਹ ਆਪਣੇ ਤਰੀਕੇ ਦੇ ਨਾਲ ਇੱਥੇ ਜੋ ਵੀ ਸਮਾਨ ਲੈ ਕੇ ਆਉਂਦੇ ਹੈਗੇ ਆ ਔਰ ਉਹ ਇੱਥੇ ਚੜਾਇਆ ਜਾਂਦਾ ਹੈਗਾ ਵਾ। ਜੋ ਵੀ ਤੇਲ, ਅਗਰਬੱਤੀ, ਜੋ ਵੀ ਚਾਦਰ, ਪ੍ਰਸ਼ਾਦ ਜੋ ਵੀ ਲੈ ਕੇ ਆਉਂਦੇ ਨੇ ਲੋਕ ਇੱਥੇ ਬੜੀ ਸ਼ਰਧਾ ਦੇ ਨਾਲ ਚੜਾਉਂਦੇ ਹੈਗੇ ਆ, ਤੁਸੀਂ ਦੇਖ ਸਕਦੇ ਹੋ। ਦੋਸਤੋ, ਤੁਸੀਂ ਦੇਖ ਸਕਦੇ ਬਾਹਰ ਦਰਬਾਰ ਦੇ ਅਗਰ ਝਾਤੀ ਮਾਰੀਏ ਤਾਂ ਦਰਬਾਰ ਦਰਬਾਰ ਦੇ ਬਾਹਰ ਕਾਫੀ ਸੰਗਤ ਬੈਠੀ ਹੋਈ ਆ, ਜੋ ਕਿ ਅੱਜ ਤੋਂ ਹੀ ਮੇਲੇ ਦੀ ਸਟਾਰਟਿੰਗ ਹੈਗੀ ਹੈ। ਮੇਲੇ ਤੋਂ ਲੋਕਾਂ ਨੇ ਆਉਣਾ ਸਟਾਰਟ ਕੀਤਾ। ਬੜੀ ਸ਼ ਬੜੀ ਸ਼ਰਧਾ ਦੇ ਨਾਲ ਲੋਕ ਇੱਥੇ ਆਉਂਦੇ, ਬੜੀ ਬੜੀ ਭੀੜ ਲੱਗੇ, ਜੋ ਭੀੜ ਦੇ ਵਿੱਚ ਲੋਕ ਆਉਂਦੇ ਹੈਗੇ ਆ ਔਰ ਆਣ ਕੇ ਮੱਥਾ ਟੇਕ ਕੇ ਇਸ ਦਰਬਾਰ ਦੇ ਸਾਹਮਣੇ ਚੌਂਕੀ ਭਰਦੇ ਹੈਗੇ, ਬੈਠਦੇ ਹੈਗੇ। ਤੁਸੀਂ ਦੇਖ ਸਕਦੇ ਹੋ ਬੜੇ ਲੋਕ ਇੱਥੇ ਆਏ ਬੈਠੇ ਹੈਗੇ ਆ। ਜੋ ਮੇਲੇ ਤੋਂ ਇੱਕ ਦਿਨ ਪਹਿਲਾਂ ਦੀ ਗੱਲ ਆਪਾਂ ਕਰ ਰਹੇ ਹੈਗੇ ਆ, ਮੇਲੇ ਤੋਂ ਇੱਕ ਦਿਨ ਪਹਿਲਾਂ ਦੀ ਗੱਲ ਕਰ ਰਹੇ ਹਾਂ, ਜੋ ਮੇਲਾ ਸਟਾਰਟ ਅੱਜ ਸਟਾਰਟਿੰਗ ਹੈਗੀ ਆ ਔਰ ਇਸ ਤਰੀਕੇ ਨਾਲ ਲੋਕ ਆਣੇ ਸਟਾਰਟ ਹੋ ਗਏ ਹੈਗੇ ਇੱਥੇ।
ਹਾਂ ਦੋਸਤੋ, ਅਗਰ ਦਰਬਾਰ ਦੀ ਬੈਕ ਸਾਈਡ ਆਪਾਂ ਜਾਂਦੇ ਹੈਗੇ ਤਾਂ ਦਰਬਾਰ ਦੀ ਬੈਕ ਸਾਈਡ ਵੀ ਨਵਾਂ ਸਰੂਪ ਬਣ ਚੁੱਕਿਆ, ਨਵਾਂ ਕਮਰਾ ਬਣ ਚੁੱਕਿਆ ਬਾਬਾ ਜੀ ਲਈ ਜੋ ਤਿਆਰ ਹੋਇਆ। ਉੱਥੇ ਬਾਬਾ ਜੀ ਦਾ ਬੈੱਡ ਲੱਗਾ ਹੋਇਆ ਹੈਗਾ ਵਾ। ਬਾਬਾ ਜੀ ਦਾ ਸਰੂਪ ਬੜੀ ਸ਼ਾਨੋ ਔਰ ਸ਼ੌਕਤ ਨਾਲ ਪਿਆ ਹੈਗਾ ਔਰ ਬੜਾ ਵਧੀਆ ਤਰੀਕੇ ਨਾਲ ਸਰੂਪ ਰੱਖਿਆ ਹੈ ਔਰ ਅੰਦਰ ਡੈਕੋਰੇਸ਼ਨ ਬਹੁਤ ਵਧੀਆ ਤਰੀਕੇ ਨਾਲ ਕੀਤੀ ਗਈ ਹੈਗੀ ਆ ਔਰ ਦਲੀਚੇ ਫੁੱਲ ਵਗੈਰਾ ਬਹੁਤ ਵਧੀਆ ਤਰੀਕੇ ਨਾਲ ਲਗਾਏ ਹੈਗੇ ਆ ਔਰ ਵਧੀ ਵਧੀਆ ਤਰੀਕੇ ਨਾਲ ਇਹਨੂੰ ਸਜਾਵਟ ਕੀਤਾ ਗਿਆ ਹੈ। ਆ ਦਰਬਾਰ ਦੀ ਅਗਰ ਰਾਈਟ ਸਾਈਡ ਤੇ ਦੇਖਦੇ ਹਾਂ ਆਪਾਂ ਤੇ ਬਾਬਾ ਜੀ ਦਾ ਹੋਰ ਇੱਕ ਸਰੂਪ ਲੱਗਾ ਹੋਇਆ ਹੈਗਾ, ਜਿਹਦੇ ਉੱਪਰ ਬਾਬਾ ਜੀ ਦੀ ਘੋੜੇ ਦੇ ਉੱਪਰ ਸਵਾਰੀ ਕੀਤੀ ਕਰਾਈ ਗਈ ਹੈਗੀ ਆ। ਘੋੜੇ ਦੇ ਉੱਪਰ ਬਾਬਾ ਜੀ ਨੂੰ ਬਿਠਾਇਆ ਗਿਆ ਹੈਗਾ, ਉਸ ਉੱਪਰ ਸਰੂਪ ਬਣਾ ਕੇ ਵਧੀਆ ਤਰੀਕੇ ਨਾਲ ਔਰ ਬਹੁਤ ਵੱਡਾ ਵਿਸ਼ਾਲ ਰੂਪ ਦਿੱਤਾ ਗਿਆ ਹੈਗਾ ਘੋੜੇ ਨੂੰ ਵੀ ਔਰ ਬਾਬਾ ਜੀ ਦੇ ਸਰੂਪ ਨੂੰ। ਤੁਸੀਂ ਦੇਖ ਸਕਦੇ, ਇਸੇ ਦਰਸ਼ਨ ਕਰ ਸਕਦੇ ਹੈਗੇ ਆ। ਦਰਬਾਰ ਦੀ ਅਗਰ ਰਾਈਟ ਸਾਈਡ ਤੇ ਆਪਾਂ ਦੇਖਦੇ ਹੈਗੇ ਆ ਤਾਂ ਇੱਧਰ ਪ੍ਰਸ਼ਾਦ, ਜੋ ਵੀ ਲੋਕ ਪ੍ਰਸ਼ਾਦ ਲੈ ਕੇ ਆਉਂਦੇ ਹੈਗੇ ਆ, ਉਹ ਪ੍ਰਸ਼ਾਦ ਦਿੱਤਾ ਜਾਂਦਾ ਹੈਗਾ ਲੋਕਾਂ ਨੂੰ। ਔਰ ਇਸ ਤਰ੍ਹਾਂ ਸੇਵਾਦਾਰ ਲੱਗੇ ਹੋਏ ਆ। ਸਾਡੇ ਅੰਕਲ ਜੀ ਇੱਧਰ ਬੈਠੇ ਹੈਗੇ ਆ ਜੋ ਸੇਵਾਦਾਰ ਕਰਦੇ ਆ ਪ੍ਰਸ਼ਾਦ ਦੀ ਔਰ ਜੋ ਵਧੀਆ ਤਰੀਕੇ ਨਾਲ ਸੇਵਾ ਨਿਭਾ ਰਹੇ ਹੈਗੇ ਆ। ਔਰ ਜੋ ਵੀ ਇੱਥੇ ਮੱਥਾ ਟੇਕਣ ਆਉਂਦੇ ਹੈਗੇ ਆ, ਜੋ ਵੀ ਸ਼ਰਧਾਲੂ ਇੱਥੇ ਆਉਂਦੇ, ਉਹਨਾਂ ਨੂੰ ਪ੍ਰਸ਼ਾਦ ਦਿੱਤਾ ਜਾਂਦਾ ਹੈਗਾ। ਦੋਸਤੋ, ਅਸੀਂ ਦਰਬਾਰ ਤੋਂ ਰਾਈਟ ਸਾਈਡ ਦੇ ਆਸੇ ਇੱਥੇ ਲੰਗਰ ਹਾਲ ਹੈਗਾ, ਜਿੱਥੇ ਕਿ ਲੰਗਰ ਦਾ ਸਟੋਰ ਹੈ ਜੀ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਲੋਕਾਂ ਦੀ ਸ਼ਰਧਾ ਮੁਤਾਬਕ ਜੋ ਵੀ ਲੈ ਕੇ ਆਉਂਦਾ, ਕੋਈ ਦਾਲ ਚੜਾਉਂਦਾ ਹੈਗਾ, ਕੋਈ ਆਟਾ ਚੜਾਉਂਦਾ ਹੈਗਾ, ਕੋਈ ਸਬਜ਼ੀਆਂ ਵਗੈਰਾ, ਪਿਆਜ਼ ਵਗੈਰਾ, ਜੋ ਵੀ ਸਾਰਾ ਚੜਾਉਂਦਾ ਹੈਗਾ, ਉਹ ਇੱਥੇ ਸਟੋਰ ਕੀਤਾ ਜਾਂਦਾ ਹੈ। ਕੱਟ ਕੱਟ। ਹਾਂ ਦੋਸਤੋ, ਸਟੋਰ ਦੇ ਬੈਕ ਸਾਈਡ ਤੇ ਬਿਲਕੁਲ ਲੰਗਰ ਹਾਲ ਬਣਿਆ ਹੋਇਆ ਹੈਗਾ, ਜਿੱਥੇ ਕਿ ਬਾਬਾ ਜੀ ਦਾ ਲੰਗਰ ਚੱਲਦਾ ਹੈ ਔਰ ਹਰ ਵੀਰਵਾਰ ਔਰ ਜਿੱਦਾਂ ਵੀ ਤੁਸੀਂ ਵੀਰਵਾਰ ਦਰਸ਼ਨ ਕਰਨਾ ਹੋਣੇ, ਇੱਥੇ ਵੀਰਵਾਰ ਲੰਗਰ ਚੱਲਦਾ ਹੈਗਾ ਵਾ। ਤੁਸੀਂ ਦੇਖ ਸਕਦੇ ਹੋ ਇੱਥੇ ਬੜੀ ਸ਼ਰਧਾ ਦੇ ਨਾਲ ਲੋਕ ਲੰਗਰ ਛਕਦੇ ਪਏ ਹੈਗੇ ਆ ਔਰ ਬੜੀ ਸ਼ਰਧਾ ਦੇ ਨਾਲ ਲੋਕ ਇੱਥੇ ਲੰਗਰ ਛਕਦੇ ਆ ਔਰ ਬੜੀ ਸ਼ਰਧਾ ਦੇ ਨਾਲ ਹੀ ਲੰਗਰ ਛਕਾਉਂਦੇ ਪਏ ਹੈਗੇ ਸਰ ਹਰ ਇੱਕ ਸੇਵਾਦਾਰ, ਤੁਸੀਂ ਦੇਖ ਸਕਦੇ ਹੋ ਵਧੀਆ ਤਰੀਕੇ ਦੇ ਨਾਲ। ਆ ਲੰਗਰ ਸਾਈਡ ਦੀ ਬੈਕ ਸਾਈਡ ਅਸੀਂ ਆਏ ਆਏ ਹੈਗੇ ਆ, ਜਿੱਥੇ ਕਿ ਬਾਬਾ ਜੀ ਦਾ ਲੰਗਰ ਤਿਆਰ ਹੁੰਦਾ ਹੈਗਾ ਵਾ। ਹਾਂ, ਤੁਸੀਂ ਦੇਖ ਸਕਦੇ ਹੋ ਇੱਥੇ ਚਾਹ ਪਕੌੜਿਆਂ ਦਾ ਲੰਗਰ, ਜਿਸ ਤਰ੍ਹਾਂ ਕਿ ਪ੍ਰਸ਼ਾਦੇ ਦਾ ਲੰਗਰ ਜੋ ਵੀ ਹੈਗਾ, ਸਾਰਾ ਕੁਝ ਇਸ ਤਰੀਕੇ ਨਾਲ ਬਣਦਾ ਹੈਗਾ। ਲੋਕ ਇੱਥੇ ਵਧੀਆ ਤਰੀਕੇ ਨਾਲ ਸੇਵਾ ਕਰਦੇ ਹੈਗੇ ਆ। ਆਓ ਅੱਗੇ ਸਰ ਤੁਹਾਨੂੰ ਦਿਖਾਉਂਦੇ ਆ ਜਿੱਥੇ ਕਿ ਲੰਗਰ ਪੱਕਦਾ ਹੈਗਾ, ਜਿੱਥੇ ਕਿ ਬੀਬੀਆਂ ਸੇਵਾ ਕਰਦੀਆਂ ਕਿ ਲੰਗਰ ਪੱਕਦਾ ਹੈਗਾ, ਜੋ ਤੁਸੀਂ ਦੇਖ ਸਕਦੇ ਹੈਗੇ ਆ ਵਧੀਆ ਤਰੀਕੇ ਨਾਲ ਲੰਗਰ ਪੱਕ ਰਿਹਾ ਹੈਗਾ ਵਾ। ਇਹ ਸਾਰਾ ਤੁਸੀਂ ਜਿੱਥੇ ਕਿ ਲੰਗਰ ਤਿਆਰ ਹੁੰਦਾ ਹੈਗਾ ਵਾ, ਤੁਸੀਂ ਦੇਖ ਸਕਦੇ ਹੋ। ਦੇਖ ਸਕਦੇ ਹੋ ਬੜੇ ਵੱਡੇ ਵੱਡੇ ਪਤੀਲਿਆਂ ਦੇ ਵਿੱਚ ਜਿੱਥੇ ਚਾਹ ਪੱਕਦੀ ਹੈਗੀ ਆ, ਆ ਪ੍ਰਸ਼ਾਦਾ ਤਿਆਰ ਹੁੰਦਾ, ਜਿੱਥੇ ਕਿ ਸਬਜ਼ੀਆਂ ਤਿਆਰ ਹੁੰਦੀਆਂ, ਤੁਸੀਂ ਦੇਖ ਸਕਦੇ ਹੋਗੇ ਆ। ਆ ਇਹ ਜੋ ਦੇਖ ਸਕਦੇ ਹੋ ਤੁਸੀਂ ਚਾਹ ਦਾ ਪਤੀਲਾ ਹੈਗਾ ਵਾ ਧਰਿਆ ਹੋਇਆ ਹੈਗਾ। ਆ ਲੋਕ ਵਧੀਆ ਤਰੀਕੇ ਨਾਲ ਸੇਵਾ ਕਰਦੇ ਆਣ ਕੇ ਇੱਥੇ, ਜੋ ਵੀ ਆਣ ਕੇ ਸਬਜ਼ੀ ਦੀ ਕੱਟ ਵੱਢ ਹੁੰਦੀ ਆ, ਕਟਾਈ ਵਟਾਈ ਹੁੰਦੀ ਆ, ਜੋ ਵੀ ਤਿਆਰ ਹੁੰਦੀ ਆ, ਇਹਨੂੰ ਵਧੀਆ ਤਰੀਕੇ ਨਾਲ ਕੱਟਿਆ ਜਾਂਦਾ ਔਰ ਤਿਆਰ ਕੀਤਾ ਜਾਂਦਾ। ਤੁਸੀਂ ਦੇਖ ਸਕਦੇ ਬੜੀ ਸ਼ਰਧਾ ਦੇ ਨਾਲ ਲੋਕ ਇੱਥੇ ਸੇਵਾ ਕਰਦੇ ਹੈਗੇ ਆਣ ਕੇ।
ਹਾਂ ਦੋਸਤੋ, ਅਗਰ ਦਰਬਾਰ ਦੇ ਬਾਹਰਲੀ ਸਾਈਡ ਆਈਏ, ਜਿੱਥੇ ਕਿ ਕਲਚਰ ਪ੍ਰੋਗਰਾਮ ਜਾਂ ਸਟੇਜੀ ਪ੍ਰੋਗਰਾਮ ਚੱਲਦਾ ਹੈਗਾ, ਜਿੱਥੇ ਕਿ ਮਹਿਫਲ ਵਗੈਰਾ ਲੱਗਦੀ ਹੈਗੀ ਆ, ਉੱਥੇ ਵੀ ਸ਼ਮਿਆਨਾ ਲੱਗ ਰਿਹਾ, ਟੈਂਟ ਵਧੀਆ ਤਰੀਕੇ ਨਾਲ ਲੱਗਾ, ਵਿਸ਼ਾਲ ਟੈਂਟ ਲੱਗ ਰਿਹਾ, ਜਿੱਥੇ ਕਿ ਸਾਰਾ ਪ੍ਰੋਗਰਾਮ ਹੋਣਾ ਮਹਿਫਲ ਵਗੈਰਾ ਦਾ ਔਰ ਸਟੇਜ ਦਾ ਪ੍ਰੋਗਰਾਮ ਹੈ। ਔਰ ਇੱਥੇ ਜੋ ਵੀ ਤਿਆਰੀ ਚੱਲ ਰਹੀ ਹੈ, ਸਾਰੇ ਟੈਂਟ ਦੀ ਤਿਆਰੀ ਚੱਲ ਰਹੀ ਹੈ। ਲੋਕ ਤੁਸੀਂ ਦੇਖ ਸਕਦੇ ਇੱਥੇ ਦੇ ਟੈਂਟ ਦੇ ਵਰਕਰ ਜੋ ਕੰਮ ਕਰ ਰਹੇ ਆ ਟੈਂਟ ਲਗਾਉਣ ਵਾਸਤੇ, ਉਹ ਸਾਰਾ ਤਿਆਰੀ ਕਰ ਰਹੇ ਇਸ ਵਾਸਤੇ ਜੋ ਕੱਲ੍ਹ ਨੂੰ ਪੂਰਾ ਪ੍ਰੋਗਰਾਮ ਚੱਲਣਾ ਹੈਗਾ ਵਾ, ਉਹ ਸਾਰਾ ਇਸ ਟੈਂਟ ਦੇ ਅੰਦਰ ਚੱਲਣਾ ਹੈਗਾ ਵਾ। ਤੁਸੀਂ ਦੇਖ ਸਕਦੇ ਹੋ ਬਾਹਰਲੀ ਸਾਈਡ। ਔਰ ਜੇ ਅਗਰ ਬਾਹਰਲੀ ਸਾਈਡ ਨਿਗਾਹ ਮਾਰੀਏ ਤਾਂ ਬਾਹਰਲੀ ਸਾਈਡ ਬਹੁਤ ਵਧੀਆ ਦੁਕਾਨਾਂ, ਬੜੇ ਵਿਸ਼ਾਲ ਤਰੀਕੇ ਨਾਲ ਦੁਕਾਨਾਂ ਜਿਹੜੀਆਂ ਸਜਾਈਆਂ ਜਾ ਰਹੀਆਂ, ਬੜੀਆਂ ਦੁਕਾਨਾਂ ਲੱਗ ਰਹੀਆਂ ਹੈਗੀਆਂ, ਬਹੁਤ ਵੱਡੇ ਲੈਵਲ ਦੇ ਉੱਪਰ ਦੁਕਾਨਾਂ ਲੱਗ ਰਹੀਆਂ ਹੈਗੀਆਂ। ਹਾਂ ਦੋਸਤੋ, ਜਿਸ ਤਰ੍ਹਾਂ ਕਿ ਤੁਸੀਂ ਬਾਹਰ ਤੁਹਾਨੂੰ ਅਸੀਂ ਦਿਖਾ ਲਿਆ ਹੈਗਾ ਵਾ, ਅੰਦਰ ਅਸੀਂ ਫਿਰ ਦਰਬਾਰ ਦੇ ਅੰਦਰ ਆਏ ਹੈਗੇ ਆ, ਜੋ ਕਿ ਪ੍ਰਸ਼ਾਦ ਦੀ ਸੇਵਾ ਕਰ ਰਹੇ ਸੀ ਅੰਕਲ ਜੀ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹੈਗੇ, ਮੇਲੇ ਬਾਰੇ ਉਹਨਾਂ ਨੂੰ ਪੁੱਛਦੇ ਹੈਗੇ ਆ। ਹਾਂ, ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਸਾਹਿਬ।
ਕੀ ਨਾਮ ਆਪਣਾ ਅੰਕਲ ਜੀ?
ਦਰਸ਼ਨ ਲਾਲ ਜੀ।
ਹਾਂ, ਤੁਸੀਂ ਇੱਥੇ ਪ੍ਰਸ਼ਾਦ ਦੀ ਸੇਵਾ ਕਰ ਰਹੇ ਆ ਔਰ ਕਿੰਨੀ ਦੇਰ ਤੋਂ ਇੱਥੇ ਸੇਵਾ ਲੱਗੀ ਹੋਈ ਤੁਹਾਡੀ?
ਮੈਂ ਚੌਵੀ ਪੱਚੀ ਸਾਲ ਹੋ ਗਏ ਜੀ ਇੱਥੇ।
ਅੱਛਾ ਜੀ। ਆ ਕਿਸ ਤਰੀਕੇ ਦੇ ਲੱਗਦਾ ਹੈਗਾ ਤੁਹਾਨੂੰ ਮੇਲੇ ਤੇ ਹਰ ਸਾਲ ਤੁਸੀਂ ਸੇਵਾ ਕਰਦੇ ਹੈਗੇ, ਪ੍ਰਸ਼ਾਦ ਦੀ ਸੇਵਾ ਕਰਦੇ ਆ, ਲੋਕਾਂ ਦੀ ਸੇਵਾ ਕਰਦੇ ਆ, ਕਿਸ ਤਰੀਕੇ ਨਾਲ ਲੱਗਾ ਬਾਬਾ ਜੀ ਦਾ ਅੱਜ ਤੋਂ ਮੇਲਾ ਜੋ ਸਟਾਰਟ ਹੋ ਰਿਹਾ ਵਾ, ਮੇਲੇ ਬਾਰੇ ਕਹਿਣਾ ਚਾਹੋਗੇ ਕੁਛ?
ਮੇਲੇ ਬਾਰੇ ਬਹੁਤ ਵਧੀਆ, ਦੂਰੋਂ ਦੂਰੋਂ ਸੰਗਤ ਆਉਂਦੀ ਹੈ ਜੀ, ਉਹਨਾਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ ਅਤੇ ਆਪਦੀਆਂ ਆਸਾਂ ਮੁਰਾਦਾਂ ਪੂਰੀਆਂ ਕਰ ਲਈ ਆਪਦੇ ਉਹਨਾਂ ਦੇ ਨਿਆਜ਼ ਸੁੱਖਾਂ ਜੋ ਹੋ ਗਿਆ ਆ ਕੇ ਦਰਬਾਰ 'ਤੇ ਚੜ੍ਹਾਉਂਦੇ ਆ ਅਤੇ ਆਪਦੀ ਖੁਸ਼ੀ ਦਾ ਪ੍ਰਗਟਾਵਾ ਕਰਦੇ ਆ ਜੀ। ਹਾਂਜੀ।
ਅ,
ਅਤੇ ਇਹਨਾਂ ਦੀ ਪ੍ਰਧਾਨਗੀ ਜਿਹੜੀ ਆਪਣੀ ਦਰਬਾਰ ਦੀ ਸਰਦਾਰ ਸਰਜੀਤ ਸਿੰਘ ਵਿਰਕ ਸਾਹਿਬ ਉਹ ਕਰਦੇ ਆ, ਜਿਹੜੇ ਬਹੁਤ ਤਰੀਕੇ ਦੇ ਨਾਲ ਇਸ ਦੀ ਡਿਵੈਲਪਮੈਂਟ ਕਰਾ ਰਹੇ ਆ।
ਹਾਂਜੀ
ਬਹੁਤ ਵਧੀਆ ਅੱਗੇ ਨਾਲ ਡਿਵੈਲਪਮੈਂਟ ਹੋ ਰਹੀ ਆ।
ਹਾਂ, ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਹਾਂ ਕਿ ਮੇਲੇ ਦੀ ਬੜੀ ਵਧੀਆ ਤਰੀਕੇ ਨਾਲ ਤਿਆਰੀ ਚੱਲ ਰਹੀ ਹੈਗੀ ਆ, ਆ ਲੱਗਦਾ ਕਿ ਤੁਹਾਨੂੰ ਹੋਰ ਵੀ ਅੱਗੇ ਮੇਲਾ ਵੱਧ ਚੜ੍ਹ ਕੇ ਜਾਂ ਕਿਸ ਤਰੀਕੇ ਨਾਲ ਜੋ ਕਰਵਾਇਆ ਜਾ ਰਿਹਾ ਹੈ, ਜੋ ਇਸ ਦਰਬਾਰ ਦੀ ਤਿਆਰੀ ਕੀਤੀ ਜਾ ਰਹੀ ਹੈ, ਕਿਸ ਤਰੀਕੇ ਦੀ ਤੁਹਾਨੂੰ, ਤੁਸੀਂ ਨੂੰ ਇੰਨੇ ਸਾਲ ਹੋ ਗਏ ਇੱਥੇ ਜੁੜੇ ਹੋਏ ਦਰਬਾਰ ਦੇ ਨਾਲ, ਕਿਸ ਤਰੀਕੇ ਲੱਗ ਰਿਹਾ ਕਿ ਪਹਿਲਾਂ ਜੋ ਸੀਗਾ ਦਰਬਾਰ ਔਰ ਹੁਣ ਜੋ ਦਰਬਾਰ ਹੈਗਾ ਵਾ, ਕੀ ਇਹਦੇ ਵਿੱਚ ਅੰਤਰ ਹੈਗਾ, ਕੀ ਲੱਗਾ ਤੁਹਾਨੂੰ ਵੱਖਰਾ?
ਸਾਨੂੰ ਇੱਥੇ ਤਾਂ ਅੰਤਰ ਇਹ ਲੱਗਾ ਜੀ ਵੀ ਪਹਿਲਾਂ ਐਡਾ ਡਿਵੈਲਪਮੈਂਟ ਨਹੀਂ ਸੀ ਹੁੰਦੀ, ਕਮੀ ਪੇਸ਼ੀ ਆਉਂਦੀ ਸੀ।
ਜੀ, ਜੀ।
ਵੈਸੇ ਹੁਣ ਅੱਗੇ ਨਾਲੋਂ ਬਹੁਤ ਜ਼ਿਆਦਾ ਕੰਮ ਉਹ ਕਰ ਰਹੇ ਆ, ਜਿੰਨਾ ਇੱਥੇ ਕੀਤੇ ਆ। ਉਹ ਆਪਣੀਆਂ ਬਣਾਤੀਆਂ, ਇੱਧਰ ਪਾਰਕਾਂ ਬਣਾਤੀਆਂ, ਇੱਧਰ ਬਣਾਤੀਆਂ, ਸ਼ੈੱਡ ਬਣਾਤੀ ਆ, ਟਾਇਲਟ ਬਾਥਰੂਮ ਹੋਰ ਬਣਾਤੀਆਂ, ਲੈਟਰਨ ਬਾਥਰੂਮ ਬਣਾਇਆ, ਲੰਗਰ ਹਾਲ ਡਬਲ ਕਰ ਦਿੱਤੇ ਆ।
ਜੀ ਜੀ
ਆਹ ਇੰਟਰਲੋਕ ਸੀ ਪੱਟ ਕੇ ਦੂਜੀਆਂ ਸੀ, ਇਹ ਇੰਟਰਲੋਕ ਇੱਥੇ ਦੂਜੀਆਂ ਲਾਤੀਆਂ। ਇਹ ਥਾਂ ਜਗ੍ਹਾ ਵਧੀਆ ਵਧੀਆ ਹੋ ਗਈ ਹੁਣ ਅੱਗੇ ਨਾਲੋਂ।
ਹਾਂ, ਜਿਸ ਤਰੀਕੇ ਨਾਲ ਦੇਖ ਰਹੇ ਕਿ ਅਸੀਂ ਦਰਬਾਰ ਸਾਰਾ ਪੱਕਾ ਨਜ਼ਰ ਆ ਰਿਹਾ, ਸਾਰੇ ਹਰ ਇੱਕ ਤਰਫ ਆ ਟਾਈਲਾਂ ਲੱਗੀਆਂ ਹੋਈਆਂ, ਪੱਥਰ ਲੱਗਾ ਹੋਇਆ, ਬਾਹਰ ਵੀ ਵਧੀਆ ਤਰੀਕੇ ਨਾਲ ਜੋ ਬਣਿਆ ਹੋਇਆ ਹੈਗਾ ਵਾ ਔਰ ਪਾਰਕ ਵਧੀਆ ਤਰੀਕੇ ਨਾਲ ਬਣੀ ਹੋਈ ਹੈ। ਜਿਸ ਤਰੀਕੇ ਨਾਲ ਹੁਣ ਪ੍ਰਧਾਨ ਜੀ ਹੈਗੇ, ਸਰਜੀਤ ਭਾਜੀ ਹੈਗੇ ਆ, ਤੁਹਾਨੂੰ ਕੀ ਲੱਗ ਰਿਹਾ ਕਿ ਉਹਨਾਂ ਦੇ ਵਿੱਚ ਜੋ ਪਿੱਛੇ ਪ੍ਰਧਾਨ ਜਾਂ ਰਹੇ ਹੋਣਗੇ ਜਾਂ ਕਮੇਟੀ ਦੇ ਵਿੱਚ ਜਾਂ ਹੁਣ ਪ੍ਰਧਾਨ ਆਏ ਹੈਗੇ ਆ, ਕੀ ਲੱਗ ਰਿਹਾ ਕਿ ਇਹ ਵਧੀਆ ਤਰੀਕੇ ਨਾਲ ਸਾਰਾ ਏਰੀਏ ਨੂੰ ਡਿਵੈਲਪ ਕਰ ਰਹੇ ਆ?
ਇਹ ਬਹੁਤ ਵਧੀਆ ਡਿਵੈਲਪ ਹੋ ਰਿਹਾ ਉਹਨਾਂ ਦੇ ਹਿਸਾਬ ਨਾਲ ਅਤੇ ਸਾਡੇ ਹਿਸਾਬ ਨਾਲ ਇੱਥੇ ਦੇਖਦੇ ਅੱਗੇ ਨਹੀਂ ਸੀ ਹੁੰਦੀ ਇੰਨੀ।
ਤੇ ਹੁਣ ਉਹਨਾਂ ਦੇ ਹਿਸਾਬ ਨਾਲ ਜਿੰਨਾ ਉਹ ਲਾਉਂਦੇ ਆ, ਤੇ ਕੋਲੋਂ ਤੇ ਕੋਈ ਲਾਉਂਦਾ ਨਹੀਂਗਾ।
ਜੀ ਜੀ
ਦਰਬਾਰ 'ਚ ਲੱਗੇ, ਅਗਲੇ ਕਹਿੰਦੇ ਘਾਟਾ ਹੋ ਗਿਆ।
ਜੀ ਜੀ
ਦਰਬਾਰਾਂ 'ਚ ਘਾਟਾ ਨਹੀਂ ਪੈਂਦਾ ਹੁੰਦਾ ਕਦੀ ਵੀ।
ਜੀ
ਇੱਥੇ ਤਾਂ ਮਨੋਕਾਮਨਾ ਪੂਰੀਆਂ ਹੁੰਦਾ, ਅਗਲਾ ਵਧੋ ਵਧੀ ਲਿਆ ਕੇ ਦਿੰਦਾ।
ਜੀ।
ਨਜ਼ਾਰੇ ਬੱਝੇ ਪਏ ਅੱਗੇ ਨਾਲੋਂ।
ਅੱਛਾ, ਹੋਰ ਪ੍ਰਧਾਨ ਜੀ ਬਾਰੇ ਤੁਸੀਂ ਕੀ ਕਹਿਣਾ ਕਹਿਣਾ ਚਾਹੋਗੇ ਕਿ ਪ੍ਰਧਾਨ ਜੀ ਕਿਸ ਤਰੀਕੇ ਦਾ ਇਨਸਾਨ ਹੈਗਾ ਔਰ ਕਿਸ ਤਰੀਕੇ ਨਾਲ ਡੇਰੇ ਨੂੰ ਸੰਭਾਲ ਰਹੇ ਆ?
ਡੀਲ ਕਰਦੇ ਆ ਜੀ ਨਾਲ ਸ- ਆਪਣੇ ਮਹੰਤੀ ਜੀ ਆ, ਉਹ ਸਾਰਾ ਡਿਵੈਲਪਮੈਂਟ ਆਪਦੀ ਕਾਰਗੁਜ਼ਾਰੀ ਪੂਰੀ ਵਧੀਆ ਕਰੀ ਜਾਂਦੇ ਆ ਤੇ ਸੋਹਣਾ ਕੰਮ ਚਲਾਈ ਜਾਂਦੇ ਆ।
ਜੀ। ਆਈ ਹੋਈ ਸੰਗਤ ਨੂੰ ਕੀ ਕਹਿਣਾ ਚਾਹੋਗੇ?
ਸੰਗਤ ਨੂੰ ਵੀ ਇਹੀ ਕਹਿੰਦੇ ਵੀ ਜਿਹਦੀ ਮਨੋਕਾਮਨਾ ਪੂਰੀ ਹੁੰਦੀ ਆ ਜੀ, ਉਹ ਮਹਾਰਾਜ ਕਰੇ ਵੀ ਉਹ ਆਪਣੇ ਆਪ ਆਉਂਦੇ ਆ, ਆਉਣ, ਲੜਾਈ ਝਗੜੇ ਤੋਂ ਦੂਰ ਰਹਿਣ, ਸ਼ਰਾਬਾਂ ਸ਼ਰੂਬਾਂ ਤੋਂ ਦੂਰ ਰਹਿਣ ਤੇ ਬਾਬੇ ਦੀ ਸੇਵਾ ਕਰਨ ਆ ਕੇ ਤੇ ਮਨੋਕਾਮਨਾ ਆਪਦੀਆਂ ਪੂਰੀਆਂ ਕਰਨ। ਹਾਂਜੀ।
ਓਕੇ, ਧੰਨਵਾਦ ਅੰਕਲ ਜੀ। ਹਾਂ, ਜਿਸ ਤਰ੍ਹਾਂ ਕਿ ਤੁਹਾਨੂੰ ਅੰਕਲ ਹੁਣਾਂ ਨੇ ਦੱਸਿਆ ਹੈਗਾ ਕਿ ਬਹੁਤ ਵਧੀਆ ਤਰੀਕੇ ਨਾਲ ਮੈਸੇਜ ਦਿੱਤਾ ਹੈਗਾ ਸਾਨੂੰ ਉਹਨਾਂ ਨੇ ਕਿ ਆ ਜੋ ਡੇਰੇ ਦੀ ਡਿਵੈਲਪਮੈਂਟ ਹੋ ਰਹੀ ਹੈ, ਜੋ ਅਸੀਂ ਤੁਸੀਂ ਦੇਖ ਰਹੇ ਹਾਂ, ਅੱਗੇ ਵੀ ਦੇਖਿਆ ਤੁਸੀਂ, ਆ ਬਾਹਰ ਵੀ ਦੇਖਿਆ ਔਰ ਅੰਦਰ ਵੀ ਦੇਖਿਆ ਆ, ਜਿਸ ਤਰੀਕੇ ਨਾਲ ਪੂਰੇ ਦਾ ਪੂਰਾ ਡੇਰਾ ਆ ਪੱਕੇ ਤਰੀਕੇ ਨਾਲ ਕੀਤਾ ਜਾ ਰਿਹਾ, ਹਰ ਬੰਨੇ ਟਾਈਲ ਲੱਗੀ ਹੋਈ, ਪੱਥਰ ਲੱਗਾ ਹੋਇਆ ਔਰ ਜੋ ਸਾਡੇ ਪ੍ਰਧਾਨ ਜੀ ਡੇਰੇ ਦੇ ਮੁੱਖ ਸੇਵਾਦਾਰ ਨੇ ਹੈਗੇ, ਉਹ ਵਧੀਆ ਤਰੀਕੇ ਨਾਲ ਇਹਨੂੰ ਡਿਵੈਲਪ ਕਰ ਰਹੇ ਆ। ਸੋ ਅਸੀਂ ਲੋਕਾਂ ਨੂੰ ਵੀ ਪੁੱਛਦੇ ਹੈਗੇ, ਲੋਕਾਂ ਤੱਕ ਜਾਂਦੇ ਅਸੀਂ, ਲੋਕਾਂ ਦੀ ਰਾਏ ਲੈਂਦੇ ਹਾਂ, ਲੋਕਾਂ ਨੂੰ ਪੁੱਛਦੇ ਹਾਂ ਕਿ ਕਿਸ ਤਰੀਕੇ ਲੋਕਾਂ ਨੂੰ ਲੱਗ ਰਿਹਾ ਹੈਗਾ। ਹਾਂ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹਾਂ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਕੋਟ ਬਾਦਲ ਖਾਂ ਤੋਂ।
ਅੱਛਾ, ਕਿੰਨੇ ਚਿਰ ਤੋਂ ਇੱਥੇ ਦਰਬਾਰ ਦੇ ਉੱਪਰ ਆਉਂਦੇ ਆ?
ਕਾਫੀ ਟਾਈਮ ਤੋਂ ਆਉਂਦੇ ਹਾਂ।
ਅੱਛਾ, ਕਿਸ ਤਰੀਕੇ ਨਾਲ ਲੱਗ ਰਿਹਾ ਤੁਸੀਂ ਇਸ ਮੇਲੇ ਦੇ ਉੱਪਰ ਕਾਫੀ ਦੇਰ ਤੋਂ ਆ ਰਹੇ ਆ? ਵਧੀਆ ਤਰੀਕੇ ਨਾਲ ਇੱਥੇ ਮੇਰੇ ਸਾਲ ਹਰ ਸਾਲ ਨਾਲ ਮੇਲਾ ਭਰਦਾ ਹੈਗਾ ਵਾ ਔਰ ਹਰ ਸਾਲ ਤੁਸੀਂ ਇੱਥੇ ਮੇਲੇ ਦੇ ਉੱਪਰ ਆਉਂਦੇ ਆ। ਕੀ ਲੱਗਦਾ ਕਿ ਤੁਹਾਨੂੰ ਮੇਲੇ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ ਕਿ ਅੱਗੇ ਨਾਲੋਂ ਜਾਂ ਹੁਣ ਪਹਿਲਾਂ ਹੁਣ ਜਾਂ ਹੁਣ ਜੋ ਮੇਲਾ ਲੱਗ ਰਿਹਾ,
ਸਾਨੂੰ ਆਉਣਾ ਬਹੁਤ ਵਧੀਆ ਲੱਗਦਾ ਆ, ਬਹੁਤ ਕੁਛ ਮਿਲਦਾ ਆ ਕੇ। ਹਾਂਜੀ।
ਯਾਨੀ ਕਹਿਣ ਦਾ ਮਤਲਬ ਕਿ ਹਰ ਮਨੋਕਾਮਨਾ ਤੁਹਾਡੀ ਪੂਰੀ ਹੁੰਦੀ ਹੈਗੀ ਆ? ਠੀਕ ਹੈ ਜੀ। ਅੱਜ ਇੱਥੇ ਆਣ ਕੇ ਸੇਵਾ ਵੀ ਕਰਦੇ ਹੋ ਜਾਂ ਵਿਹਲੇ ਬੈਠੇ ਰਹਿੰਦੇ ਹੋ?
ਹਾਂਜੀ। ਨਹੀਂ, ਵਿਹਲੇ ਬੈਠੇ ਰਹਿੰਦੇ ਹਾਂ, ਝੂਠ ਨਹੀਂ ਬੋਲਦੇ।
ਠੀਕ ਹੈ। ਔਰ ਇਸ ਮੇਲੇ ਤੇ ਆਏ ਆ, ਤੁਹਾਨੂੰ ਕਿਸ ਤਰੀਕੇ ਦਾ ਲੱਗਾ ਆ?
ਬਹੁਤ ਵਧੀਆ।
ਅੱਛਾ, ਲੋਕਾਂ ਨੂੰ ਮੈਸੇਜ ਕੋਈ ਦੇਣਾ ਚਾਹੋਗੇ ਕਿ ਲੋਕ ਇੱਥੇ ਮੇਲੇ ਦੇ ਉੱਪਰ ਆਉਣ ਜਾਂ ਕਿੱਦਾਂ, ਕਿਸ ਤਰੀਕੇ ਨਾਲ ਕਿੱਦਾਂ?
ਆਪਾਂ ਤਾਂ ਕਹਿੰਦੇ ਹਾਂ ਸਾਰੇ ਹੀ ਆਉਣ ਤੇ ਝੋਲੀਆਂ ਭਰ ਕੇ ਜਾਣ।
ਅੱਛਾ, ਇਸ ਮੇਲੇ ਤੇ ਆਣ ਕੇ ਖੁਸ਼ ਹੋ, ਪੂਰਾ ਇੰਜੋਏ ਕਰ ਰਹੇ ਹੋ? ਚਲੋ ਠੀਕ ਹੈ, ਦੇਖ ਰਹੇ ਹਾਂ ਲੋਕ ਵੀ ਬੜੇ ਖੁਸ਼ ਨੇ ਹੈਗੇ ਆ। ਇੱਧਰ ਬੀਬੀ ਜੀ ਬੈਠੇ, ਬੀਬੀ ਜੀ ਉਹਨਾਂ ਨੂੰ ਪੁੱਛਦੇ ਆ ਕੀ ਗੱਲ ਕਰ। ਹਾਂ ਬੀਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆ ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਜੀ ਫਿਲੌਰ ਤੋਂ ਆਏ ਹਾਂ ਆਪਣੇ।
ਅੱਛਾ, ਫਿਲੌਰ ਤੋਂ ਬੀਬੀ ਜੀ ਆਏ ਹੈਗੇ ਆ, ਬੜੇ ਦੂਰ ਤੋਂ ਆਏ ਹੈਗੇ ਆ। ਆ ਬੀਬੀ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਸਾਨੂੰ ਤਾਂ ਕਾਫੀ ਚਿਰ ਹੋ ਗਿਆ ਜੀ ਆਉਂਦਿਆਂ ਨੂੰ।
ਅੱਛਾ ਜੀ, ਆ ਕਿਸ ਤਰੀਕੇ ਨਾਲ ਬਾਬਾ ਜੀ ਨਾਲ ਤੁਸੀਂ ਜੁੜੇ ਆ, ਮਤਲਬ ਕਿੰਨੇ ਚਿਰ ਤੋਂ ਜੁੜੇ ਹੋਏ ਆ?
ਕਾਫੀ ਚਿਰ ਜੀ, ਸਾਡੇ ਪਿਤਾ ਜੀ ਆਉਂਦੇ ਹੁੰਦੇ ਸੀ ਇੱਥੇ ਜੀ, ਅਸੀਂ ਉਹਨਾਂ ਨਾਲ ਆਉਂਦੇ ਹਾਂ। ਸਾਡਾ ਪਿਤਾ ਜੀ ਆਉਂਦਾ ਪਹਿਲਾਂ ਸ਼ੁਰੂ ਤੋਂ ਹੀ, ਕਾਫੀ ਚਿਰ, ਮੈਨੂੰ ਮੈਂ ਤਾਂ ਦਸ ਪੰਦਰਾਂ ਸਾਲ ਤੇ ਹੋ ਹੀ ਗਏ ਹੋਣੇ। ਹਾਂਜੀ।
ਅੱਛਾ, ਹੁਣ ਤੁਸੀਂ ਇੱਥੇ ਲਗਾਤਾਰ ਆ ਰਹੇ ਆ?
ਹਾਜ਼ਰੀ ਭਰਨ ਵਾਸਤੇ ਆਉਂਦੇ ਉਹਨਾਂ ਨਾਲ ਹੀ।
ਅੱਛਾ ਜੀ, ਬਾਬਾ ਜੀ ਦੀ ਹਾਜ਼ਰੀ ਭਰਨ ਜਾਂਦੇ ਆ ਰਹੇ ਆ।
ਹਾਂਜੀ।
ਅੱਛਾ, ਬਾਬਾ ਜੀ ਨੇ
ਦੋ ਤਰੀਕ, ਉੱਨੀ ਤਰੀਕ ਨੂੰ ਹਰ ਸਾਲ ਹੀ ਆਉਂਦੇ ਹਾਂ ਅਸੀਂ। ਹਾਂਜੀ।
ਆ ਮੇਲੇ ਬਾਰੇ, ਮੇਲੇ ਦੇ ਵਿੱਚ ਤੁਸੀਂ ਆਏ ਆ, ਬੜੀ ਦੂਰ ਤੋਂ ਆਏ ਹੈਗੇ ਆ, ਸੰਗਤ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਅਸੀਂ ਤੇ ਬਹੁਤ ਤਰੱਕੀ ਆ ਜੀ ਬਾਬੇ ਜੀ, ਇੱਥੇ ਬਹੁਤ ਮੇਲਾ ਲੱਗਦਾ ਜੀ, ਬਹੁਤ ਤਰੱਕੀ ਹੁੰਦੀ ਆ ਜੀ, ਬਹੁਤ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ, ਜਿਹੜੀ ਸੁੱਖ ਲਓ ਉਹੀ ਪੂਰੀ ਹੁੰਦੀ ਆ ਜੀ।
ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਆ ਕਿ ਬੜੇ ਲੰਮੇ ਤਰੀ ਲੰਬੇ ਅਰਸੇ ਤੋਂ ਤੁਸੀਂ ਇੱਥੇ ਆ ਰਹੇ ਆ, ਔਰ ਹੁਣ ਦੇ ਦਰਬਾਰ ਦੇ ਵਿੱਚ ਔਰ ਜੋ ਪਹਿਲਾ ਦਰਬਾਰ ਸੀਗਾ ਬਣਿਆ ਹੋਇਆ ਜਾਂ ਹੁਣ ਦਰਬਾਰ ਬਣਿਆ, ਤੁਹਾਨੂੰ ਕੀ ਲੱਗਦਾ, ਕੀ ਫਰਕ ਲੱਗਾ ਇਸ ਦਰਬਾਰ ਦੇ ਵਿੱਚ?
ਬਹੁਤ ਬਣ ਗਿਆ ਜੀ, ਬਹੁਤ ਵਾਰ ਹੁਣ ਬਹੁਤ ਵਧੀਆ ਬਣ ਗਿਆ ਜੀ, ਬਹੁਤ ਤਰੱਕੀ ਹੋ ਗਈ ਜੀ।
ਦਰਬਾਰ ਨੂੰ ਦੇਖ ਕੇ ਖੁਸ਼ੀ ਹੁੰਦੀ ਆ?
ਬਹੁਤ ਖੁਸ਼ੀ ਜੀ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਜੀ।
ਚਲੋ ਬੀਬੀ ਜੀ, ਤੁਹਾਨੂੰ ਬਹੁਤ ਬਹੁਤ ਮੇਲੇ ਦੀਆਂ ਮੁਬਾਰਕਾਂ, ਬਾਬਾ ਜੀ ਦੇ ਮੇਲੇ ਦੀਆਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ। ਬੀਬੀ ਜੀ ਨੇ ਜਿੱਦਾਂ ਤੁਹਾਨੂੰ ਦੱਸਿਆ ਹੈਗਾ ਕਿ ਇੱਥੇ ਵਧੀਆ ਤਰੀਕੇ ਨਾਲ ਸਾਰਾ ਕੁਝ ਲੰਮੇ ਅਰਸੇ ਤੋਂ ਬੀਬੀ ਜੀ ਆ ਰਹੇ ਹੈਗੇ ਆ ਔਰ ਦਰਬਾਰ ਵਧੀਆ ਤਰੀਕੇ ਨਾਲ ਬਣਿਆ, ਪੱਕਾ ਦਰਬਾਰ ਬਣਿਆ ਹੋਇਆ। ਅਸੀਂ ਹੋਰ ਵੀ ਲੋਕਾਂ ਨਾਲ ਗੱਲ ਕਰਦੇ ਹਾਂ, ਤੁਹਾਨੂੰ ਦਿਖਾਲਦੇ ਹੈਗੇ ਆ। ਹਾਂ, ਜਿਸ ਤਰੀਕੇ ਨਾਲ ਕਿ ਦੇ ਲੋਕ ਇੱਥੇ ਸ਼ਰਧਾ ਦੇ ਨਾਲ ਆਉਂਦੇ ਹੈਗੇ ਆ ਔਰ ਚੌਂਕੀ ਭਰਦੇ ਹੈਗੇ ਆ। ਹਾਂ, ਇੱਥੇ ਵੀ ਕੁਛ ਸਾਡੇ ਭਰਾ ਬੈਠੇ ਨੇ ਹੈਗੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ। ਹਾਂਜੀ ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਆਏ ਭਾਜੀ?
ਨਕੋਦਰ ਤੋਂ।
ਅੱਛਾ, ਨਕੋਦਰ ਤੋਂ ਆਏ। ਭਾਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਇੱਥੇ ਆਉਂਦਿਆਂ ਨੂੰ ਬਹੁਤ ਚਿਰ ਹੋ ਗਿਆ ਟਾਈਮ।
ਅੱਛਾ, ਦਰਬਾਰ ਦੇ ਨਾਲ ਕਾਫੀ ਚਿਰ ਤੋਂ ਜੁੜੇ ਹੋਏ ਹੈਗੇ। ਕਿਸ ਤਰੀਕੇ ਦਾ ਲੱਗਦਾ ਮੇਲੇ ਤੇ ਆ ਕੇ ਔਰ ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ?
ਵਧੀਆ ਲੱਗਦਾ, ਠੀਕ ਆ। ਹਾਂਜੀ, ਬਾਕੀ ਆ ਡੈਡੀ ਹੁਣੀ ਬੈਠੇ ਆ।
ਅੱਛਾ, ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਨਾਮ ਆਪਣਾ ਹੈਗਾ?
ਮੇਰਾ ਨਾਂ ਜੀ ਕਰਨੈਲ ਸਿੰਘ ਸੁੱਖਾ ਸੁੱਖਾ ਜੀ।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਨਕੋਦਰ ਤੋਂ ਆਏ, ਪਿੰਡ ਗਿੱਦੜਪਿੰਡੀ ਆਈ ਸਾਡੇ।
ਅੱਛਾ, ਪਿੰਡ ਗਿੱਦੜਬਿੰਦੀ ਤੋਂ ਆਏ ਆ। ਕਿੰਨਾ ਚਿਰ ਹੋ ਗਿਆ ਬਾਬਾ ਜੀ ਇੱਥੇ ਆਉਂਦਿਆਂ ਨੂੰ?
ਸਾਨੂੰ ਆਉਂਦੇ ਨੂੰ ਹੋ ਗਿਆ ਜੀ ਪੰਜਾਹ ਸਾਲ ਇੱਥੇ।
ਅੱਛਾ ਜੀ, ਬੜਾ ਲੰਮਾ ਅਰਸਾ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ। ਪਰ ਹੁਣ ਜੇ ਦੇਖਿਆ ਜਾਵੇ ਦਰਬਾਰ ਦੇ ਫਰਕ, ਦਰਬਾਰ ਦੇ ਵਿੱਚ ਤੇ ਪਿਛਲਾ ਜੋ ਅਸੀਂ ਪੰਜਾਹ ਸਾਲਾਂ ਤੋਂ ਦੇਖਦੇ ਰਹੇ ਦਰਬਾਰ ਦੇ ਵਿੱਚ, ਕੀ ਤੁਹਾਨੂੰ ਫਰਕ ਲੱਗਾ ਹੈ?
ਮੈਂ ਕਿਹਾ ਜੀ ਦਰਬਾਰ ਬਹੁਤ ਵਧੀਆ ਬਣ ਗਿਆ। ਪਹਿਲਾਂ ਛੋਟਾ ਜਿਹਾ ਹੁੰਦਾ ਸੀਗਾ, ਜਦੋਂ ਸਾਡੇ ਬਜ਼ੁਰਗ ਆਉਂਦੇ ਸੀ, ਉਹ ਸਮਾ ਗਏ ਆ, ਵੀਹ ਸਾਲ ਹੋ ਗਏ ਇਹਨਾਂ ਨੂੰ। ਉਦੋਂ ਬਾਅਦ 'ਚ ਉਹ ਹੱਥ ਰੱਖ ਗਏ ਤੇ ਅਸੀਂ ਇਹਨਾਂ ਦੇ ਦਰਸ਼ਨ ਲਈ ਉੱਨੀ ਹਾੜ ਨੂੰ ਆਉਂਦੇ ਆ ਪਿੰਡ ਗਿੱਦੜਪਿੰਡੀ ਤੋਂ, ਤੇ ਸੰਗਤ ਆਉਂਦੀ ਨਾਲ ਹੋਰ ਵੀਹ ਪੱਚੀ ਬੰਦੇ ਚਾਲੀ, ਠੀਕ ਆ ਜੀ। ਤੇ ਮੇਲਾ ਬਹੁਤ ਧੂਮ ਧਾਮ ਨਾਲ ਮੰਨਿਆ ਜਾਂਦਾ। ਜਿਹੜਾ ਬਾਬੇ ਦੇ ਦਰ ਤੇ ਆਉਂਦਾ ਆ, ਉਹਨੂੰ ਜੋ ਮੰਗਦਾ ਮੁਰਾਦ ਮਿਲਦੀ ਆ।
ਜਿਸ ਤਰੀਕੇ ਦੇਖਿਆ ਜਾਵੇ ਦਰਬਾਰ ਦਾ ਆਪਾਂ ਬਹੁਤ ਨਾਂ ਸੁਣਿਆ, ਪੂਰੇ ਵਰਲਡ ਦੇ ਵਿੱਚ ਨਾਂ ਹੈ ਬਾਬਾ ਜੀ ਦਾ, ਪੂਰੇ ਵਰਲਡ ਵਿੱਚ ਨਾਂ ਆ। ਬਾਬਾ ਜੀ ਬਾਰੇ ਕੁਝ ਦੱਸਣਾ ਚਾਹੋਗੇ? ਬਾਬਾ ਜੀ ਦੇ ਪਿਛਲੀ ਜੀਵਨ ਬਾਰੇ, ਬਾਬਾ ਜੀ ਪਿਛਲੇ ਪਿਛੋਕੜ ਬਾਰੇ ਦੱਸਣਾ ਚਾਹੋਗੇ?
ਹਾਂਜੀ, ਥੋੜ੍ਹਾ ਜਿੰਨਾ ਕੁ ਜਾਣਕਾਰੀ ਹੈ ਜੀ, ਦੱਸਦੇ ਆ ਵੀ ਇੱਥੇ ਜਦੋਂ ਬਾਬਾ ਜੀ ਪਹਿਲੀ ਵਾਰੀ ਆਏ ਆ, ਬਹੁਤ ਸਾਰੇ ਘੁੰਮ ਕੇ ਆਏ ਆ, ਜਿੱਦਾਂ ਕਪੂਰਥਲੇ, ਜਲੰਧਰ। ਫਿਰ ਉਹਨਾਂ ਇੱਥੇ ਵਧੀਆ ਲੱਗਾ, ਇੱਥੇ ਆ ਗਏ ਉਹ, ਤੇ ਦਰਿਆ ਚੱਲਦਾ ਸੀ ਇੱਥੇ, ਜਿਹੜੀ ਸਭ ਤੋਂ ਵੱਡੀ ਗੱਲ।
ਜਿਸ ਜਗ੍ਹਾ ਤੇ ਆਪਾਂ ਬੈਠੇ ਇਸ ਜਗ੍ਹਾ ਦਾ ਦਰਿਆ ਚੱਲਦਾ ਸੀਗਾ। ਅੱਛਾ ਜੀ, ਦਰਿਆ ਦੇ ਵਿੱਚ ਦਰਬਾਰ ਬਣਿਆ ਹੋਇਆ ਹੈਗਾ। ਅੱਛਾ,
ਤੇ ਛੋਟੀਆਂ ਜਿਹੀਆਂ ਇੱਥੇ ਇੱਟਾਂ ਰੱਖੀਆਂ ਹੋਈਆਂ ਸੀ ਪੁਰਾਣੇ ਟਾਈਮ ਦੇ ਵਿੱਚ। ਤੇ ਉਹ ਫਿਰ ਜਦੋਂ ਦਰਿਆ 'ਤੇ ਚੜ੍ਹ ਕੇ ਆ ਗਿਆ, ਪਿੰਡ ਵਾਲਿਆਂ ਨੇ ਕਿਹਾ ਵੀ ਬਾਬਾ ਜੀ ਤੁਸੀਂ ਇੱਦਾਂ ਤੁਰੇ ਫਿਰਦੇ, ਕੋਈ ਅਰਦਾਸ ਕਰੋ। ਫਿਰ ਇਹਨਾਂ ਨੇ ਬੇਨਤੀ ਕੀਤੀ, ਸਰਕਾਰਾਂ ਪਹੁੰਚੀਆਂ, ਖਵਾਜਾ ਵਲੀ ਜੀ ਢਾਈ ਕੋਹ ਦੇ ਪਿੱਛੇ ਚਲੇ ਗਿਆ। ਤੇ ਫਿਰ ਦੁਨੀਆ ਮੰਨਣ ਲੱਗ ਪਈ ਤੇ ਇਹਨਾਂ ਦਾ ਨਾਂ ਰੋਸ਼ਨ ਹੋ ਗਿਆ ਤੇ ਮੇਲੇ ਲੱਗਣ ਲੱਗ ਪਏ ਬਾਬਾ ਜੀ ਦੇ।
ਜਿਸ ਤਰੀਕੇ ਨਾਲ ਬਾਅਦ ਅਸੀਂ ਦੇਖ ਸਕਦੇ ਇੱਥੇ ਦਰਬਾਰ ਜਿੱਥੇ ਬਣਿਆ ਹੈਗਾ, ਇਹ ਇੱਥੇ ਦਰਿਆ ਚੱਲਦਾ ਸੀਗਾ ਜੋ ਬਾਬਾ ਜੀ ਨੇ ਰੋਕਿਆ ਸੀਗਾ। ਠੀਕ ਹੈ ਜੀ, ਬਾਬਾ ਜੀ ਨੇ ਆਪਣੀ ਸ਼ਕਤੀ ਦੇ ਨਾਲ ਇਸ ਦਰਿਆ ਨੂੰ ਰੋਕਿਆ ਤੇ ਹੁਣ ਇਸ ਟਾਈਮ ਤੇ ਦਰਬਾਰ ਬਣਿਆ ਹੋਇਆ ਹੈਗਾ।
ਹਾਂਜੀ, ਦਰਬਾਰ ਬਣਿਆ। ਹਾਂਜੀ
ਅੱਛਾ, ਮੇਲੇ ਵਿੱਚ ਆਏ ਆ ਤਾਂ ਸੰਗਤ ਨੂੰ ਕੁਝ ਸੰਦੇਸ਼ ਦੇਣਾ ਚਾਹੋਗੇ?
ਹਾਂਜੀ, ਸੰਗਤ ਸਾਡੇ ਵੱਲੋਂ ਜੁੜ ਕੇ ਆਵੇ ਤੇ ਬਹੁਤ ਵਧੀਆ ਭੈਣ ਭਰਾਵਾਂ ਨੂੰ ਇੱਕੋ ਜਿਹਾ ਮੰਨੇ ਤੇ ਬਾਬੇ ਦਰ ਤੇ ਨਮਸਕਾਰ ਕਰੇ ਤੇ ਮੂੰਹੋਂ ਮੰਗੀਆਂ ਮੁਰਾਦਾਂ ਪਾਵੇ।
ਠੀਕ ਹੈ ਅੰਕਲ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਅੰਕਲ ਜੀ ਉਹਨਾਂ ਨੇ ਬਹੁਤ ਵਧੀਆ ਸੰਦੇਸ਼ ਦਿੱਤਾ ਔਰ ਬਹੁਤ ਵਧੀਆ ਜਾਣਕਾਰੀ ਦਿੱਤੀ ਸਾਨੂੰ ਬਾਬਾ ਜੀ ਬਾਰੇ, ਜੋ ਉਹਨਾਂ ਦੱਸਿਆ ਕਿ ਬੜੇ ਅਰਸੇ ਤੋਂ ਇੱਥੇ ਪੰਜਾਹ ਸਾਲ ਤੋਂ ਇੱਥੇ ਦਰਬਾਰ ਦੇ ਵਿੱਚ ਆ ਰਹੇ ਹੈਗੇ ਆ ਔਰ ਜੋ ਇਸ ਜਗ੍ਹਾ ਤੇ ਦਰਬਾਰ ਬਣਿਆ ਹੈ, ਬਾਬਾ ਜੀ ਦ- ਦੱਸਦੇ ਅੰਕਲ ਜੀ ਕਿ ਉੱਥੇ ਜੋ ਦਰਿਆ ਵਗ ਰਿਹਾ ਸੀਗਾ, ਜੋ ਬਾਬਾ ਜੀ ਨੇ ਰੋਕਿਆ ਸੀਗਾ। ਸੋ ਅੱਗੇ ਵੀ ਅਸੀਂ ਗੱਲਬਾਤ ਕਰਦੇ ਹਾਂ, ਅ, ਜੋ ਵੀ ਸਾਡੇ ਨਾਲ ਜੁੜਦੇ ਹੈਗੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂ ਦੋਸਤੋ, ਅ, ਜਿਸ ਤਰੀਕੇ ਨਾਲ ਅਸੀਂ ਬਾਹਰ ਦਰਬਾਰ ਦੇ ਪਹਿ- ਪਹਿਲਾਂ ਲੋਕਾਂ ਦੇ ਨਾਲ ਗੱਲ ਕੀਤੀ ਹੈ, ਅ, ਸਾਡੇ ਕੋਲ ਹੁਣ ਅਸੀਂ ਆਏ ਹਾਂ ਅ, ਦਫ਼ਤਰ ਦੇ ਵਿੱਚ, ਅ, ਕਮੇਟੀ ਦੇ ਪ੍ਰਧਾਨ ਸਾਡੇ ਕੋਲ ਬੈਠੇ ਨੇ, ਸਾ- ਕਮੇਟੀ ਦੇ ਪ੍ਰਧਾਨ ਸਾਡੇ ਨਾਲ ਜੁੜੇ ਨੇ। ਆਓ ਇਸ ਨਾਲ ਗੱਲਬਾਤ ਕਰਦੇ ਹਾਂ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਅ, ਕੀ ਨਾਮ ਆਪਣਾ ਭਾਜੀ?
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ।
ਅ, ਭਾਜੀ, ਅ, ਜਿਸ ਤਰੀਕੇ ਨਾਲ ਕਿ ਅ, ਬੜੇ ਹਰ ਸਾਲ ਦੀ ਤਰ੍ਹਾਂ ਮੇਲਾ ਮਨਾਇਆ ਜਾਂਦਾ ਬਾਬਾ ਬਲੀ ਸਰ- ਸਰਕਾਰ ਦਾ, ਅ, ਇਸ ਤੇ ਇਸ ਵਾਰ ਵੀ ਅ, ਬੜੀ ਸ਼ਰਧਾ ਦੇ ਨਾਲ ਔਰ ਬੜੀ ਜੋਰਾਂ ਸ਼ੋਰਾਂ ਨਾਲ ਤਿਆਰੀ ਹੋ ਰਹੀ ਆ ਮੇਲੇ ਦੀ। ਅ, ਮੇਲੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੇਲੇ ਬਾਰੇ ਕਰਵਾ ਜੀ, ਸਾਲਾਨਾ ਮੇਲਾ ਵਾ ਜੀ ਇਹ, ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ। ਬਾਕੀ ਸੰਗਤਾਂ ਦੇ ਸਹਿਯੋਗ ਨਾਲ ਸਾਰਾ ਕੁਛ ਹੋ ਰਿਹਾ ਵਾ।
ਆ ਜਿਸ ਤਰੀਕੇ ਭਾਜੀ ਅ, ਮੇਲੇ ਦੀ ਤਿਆਰੀ ਹੋ ਰਹੀ ਹੈ, ਅਸੀਂ ਮੇਲੇ ਦਾ ਅ, ਮਤਲਬ ਦਰਬਾਰ ਨੂੰ ਹਰ ਤਰੀਕੇ ਨਾਲ ਦੇਖਿਆ ਹੈਗਾ, ਹਰ ਪੱਖੋਂ ਹਰ ਅ, ਐਂਗਲ ਤੋਂ ਦੇਖਿਆ ਹੈਗਾ ਵਾ। ਆ ਦਰਬਾਰ ਜਿਸ ਤਰੀਕੇ ਨਾਲ ਬਹੁਤ ਸੋਹਣੇ ਤਰੀਕੇ ਨਾਲ ਤਿਆਰ ਹੋਇਆ ਹੈਗਾ ਵਾ, ਆ ਕਿ ਦਰਬਾਰ ਨਾਲ ਤੁਹਾਨੂੰ ਜੁੜਿਆ ਨੂੰ ਕਿੰਨਾ ਚਿਰ ਹੋ ਚੁੱਕਿਆ ਭਾਜੀ?
ਭਾਜੀ ਸਾਨੂੰ ਚਾਰ ਤੋਂ ਪੰਜ ਸਾਲ ਹੋ ਚੱਲੇ ਜੀ।
ਹਾਂ, ਜਿਸ ਤਰੀਕੇ ਨਾਲ ਪਹਿਲਾਂ ਦੇਖਿਆ ਜਾਵੇ, ਅ, ਸੰਗਤਾਂ ਨੇ ਵੀ ਦੱਸਿਆ ਜਿਸ ਤਰੀਕੇ ਨਾਲ ਦਰਬਾਰ ਪਹਿਲਾਂ ਔਰ ਕਿਸ ਤਰੀਕੇ ਸੀਗਾ ਪਹਿਲਾਂ, ਕਿ- ਕਿੱਦਾਂ ਮ- ਮ- ਤਿਆਰ ਸੀਗਾ ਔਰ ਕਿਸ ਤਰ੍ਹਾਂ ਕਿੰਨਾ ਛੋਟਾ ਦਰਬਾਰ ਸੀ। ਹੁਣ ਦੇਖਿਆ ਜਾਵੇ ਤਾਂ ਹੁਣ ਬਹੁਤ ਵੱਡਾ ਅ, ਦਰਬਾਰ ਤਿਆਰ ਹੋ ਚੁੱਕਾ। ਜਿਸ ਤਰੀਕੇ ਨਾਲ ਹਰ ਪਾਸੇ ਦੇਖਿਆ ਜਾਵੇ ਪਾਰਕ ਬਣੀ ਹੋਈ ਹੈਗੀ, ਹਰ ਪਾਸੇ ਪੱਕਾ ਦਰਬਾਰ ਬਣਿਆ, ਪੱਥਰ ਲੱਗਾ ਹੋਇਆ ਵਾ, ਟਾਇਲ ਵਗੈਰਾ ਲੱਗੀ ਹੋਈ ਆ, ਦਫ਼ਤਰ ਵੀ ਸੋਹਣੇ ਤਰੀਕੇ ਨਾਲ ਬਣਿਆ ਹੋਇਆ ਹੈਗਾ। ਡਿਵੈਲਪ ਵਿੱਚ ਕਹਿ ਰਹੇ ਕਿ ਬਹੁਤ ਜ਼ਿਆਦਾ ਹੱਥ ਹੈ ਸੁਰਜੀਤ ਭਾਜੀ ਉਹਨਾਂ ਦਾ, ਬਹੁਤ ਵਧੀਆ ਤਰੀਕੇ ਨਾਲ ਡਿਵੈਲਪ ਕਰ ਰਹੇ ਆ, ਅ, ਬਹੁਤ ਤਰੀਕੇ ਨਾਲ ਵਧੀਆ ਮੈਨੇਜਮੈਂਟ ਕਰ ਰਹੇ ਆ। ਜਿਹੜੀ ਆਪਣੀ ਮੈਨੇਜਮੈਂਟ 'ਤੇ ਦੇਖਿਆ ਜਾਵੇ ਤਾਂ ਇਸ ਤਰੀਕੇ ਨਾਲ ਤੁਹਾਨੂੰ ਜਿਹੜਾ ਸਹਿਯੋਗ ਮਿਲਦਾ ਵਾ, ਕਿਸ ਤਰੀਕੇ ਨਾਲ ਲੋਕਾਂ ਦਾ ਮਿਲਦਾ ਜਾਂ ਐਨ ਆਰ I ਭਾਜੀ ਉਹਨਾਂ ਦਾ ਮੈਂ- ਵੀਰਿਆਂ ਦਾ ਮਿਲਦਾ ਹੈਗਾ ਜਾਂ ਕਿਸ ਤਰੀਕਾ ਜਾਂ ਅ, ਪਿੰਡ ਵੱਲੋਂ ਸਹਿਯੋਗ ਕਿਸ ਤਰੀਕੇ ਨਾਲ ਮਿਲਦਾ ਪਿਆ?
ਜੀ ਸਾਨੂੰ ਐਨ ਆਰ ਆਈ ਵੀਰਾਂ ਵੱਲੋਂ ਤਾਂ ਕੋਈ ਸਹਿਯੋਗ ਨਹੀਂ ਹੈਗਾ, ਬਸ ਸੰਗਤ ਦਾ ਹੀ ਆ ਜੀ। ਜਿਹੜੀ ਮਤਲਬ ਸੰਗਤ ਆਉਂਦੀ ਹੈ ਇੱਥੇ, ਉਹਨਾਂ ਦਾ ਜੋ ਤਿਲ ਫੁੱਲ ਪਾ ਕੇ ਜਾਂਦੇ, ਉਹਦੇ ਨਾਲ ਹੀ ਜੋ ਡਿਵੈਲਪਮੈਂਟ ਹੋ ਰਹੀ ਹੈ ਹੋ ਰਹੀ ਹੈ ਜੀ। ਹੋਰ ਸਾਨੂੰ ਕਿਸੇ ਦਾ ਕੋਈ ਸਹਿਯੋਗ ਨਹੀਂ ਹੈਗਾ।
ਠੀਕ ਹੈ ਜੀ। ਅ, ਦੇਖਿਆ ਜਾਵੇ ਤਾਂ ਅ, ਮਤਲਬ ਕਿ ਜਿਸ ਤਰ੍ਹਾਂ ਹੁਣ ਮੇਲਾ ਚੱਲ ਰਿਹਾ ਵਾ, ਇਸ ਵਿੱਚ ਕੋਈ ਖਾਸ ਤਾਂ ਲ- ਕੋਈ ਉਪਰਾਲਾ ਕਰ ਰਹੇ ਹਾਂ ਆਪਾਂ ਕੋਈ ਇੱਕ- ਕਿਸ ਤਰੀਕੇ ਦਾ ਵੀ, ਜਾਂ ਹਰ ਸਾਲ ਨਵੇਂ ਤੋਂ ਨਵਾਂ ਉਪਰਾਲਾ ਜਿੱਦਾਂ ਆਪਾਂ ਕਰੀਏ, ਕੋਸ਼ਿਸ਼ ਕਰੀਏ ਕਿ ਅਸੀਂ ਆਹ ਚੀਜ਼ ਕਰਨਾ ਚਾਹੁੰਦੇ ਹਾਂ, ਅਸੀਂ ਆਹ ਚੀਜ਼ ਕਰਨਾ, ਉਹ ਇਸ ਵਾਰ ਕੀ ਅ, ਖਾ- ਖਾਸ ਹੈਗਾ?
ਇਸ ਵਾਰੀ ਸਰ ਇੱਕ ਤਾਂ ਸਾਡਾ ਹੈਗਾ ਜੀ ਮੈਡੀਕਲ ਕੈਂਪ ਲਵਾਇਆ ਅਸੀਂ, ਮਤਲਬ ਟੋਟਲ ਸਾਰਾ ਟਰੀਟਮੈਂਟ ਉਹਦਾ ਹੋਊਗਾ, ਚੈੱਕਅਪ ਵਗੈਰਾ ਹੋਣਗੇ। ਇੱਕ ਅਸੀਂ ਅੱਖਾਂ ਦਾ ਕੈਂਪ ਕੀਤਾ ਜੀ ਅਰੇਂਜ, ਵੀ ਕਿਸੇ ਨੂੰ ਵੀ ਕੋਈ ਪ੍ਰੋਬਲਮ ਆ ਉਹ ਫਰੀ ਆਫ ਕੋਸਟ ਕਰਕੇ ਦਿੱਤਾ ਜੀ, ਉਹ ਕੋਈ ਵੀ ਕਰਵਾ ਸਕਦਾ। ਬਸ ਇਹ ਦੋ ਦੋ ਚੀਜ਼ਾਂ ਇਹ ਕੀਤੀਆਂ ਜੀ ਨਵੀਆਂ। ਹਾਂ, ਅੱਗੇ ਅੱਗੇ ਜਿੱਦਾਂ ਵੀ ਸੰਗਤ ਦਾ ਸਹਿਯੋਗ ਹੋਊਗਾ, ਜੋ ਜਾਂ ਸੰਗਤ ਦੀ ਜ਼ਰੂਰਤ ਹੋਊਗੀ, ਉਹਦੇ ਹਿਸਾਬ ਨਾਲ ਅੱਗੇ ਵੀ ਕਰਦੇ ਰਹਾਂਗੇ ਜੀ।
ਅ, ਇਸ ਵਾਰ ਮੇਲੇ ਦੇ ਵਿੱਚ ਜੋ ਸਿੰਗਰ ਵਗੈਰਾ ਆ ਰਹੇ ਆ, ਕੁਛ ਥੋੜ੍ਹਾ ਚਾਨਣਾ ਪਾਉਂਗੇ ਉਹਨਾਂ ਬਾਰੇ, ਕੌਣ ਕੌਣ ਆ ਰਿਹਾ ਔਰ ਕਿਹੜੇ ਕਿਹੜੇ ਸਿੰਗਰਾਂ ਤੁਸੀਂ ਬੁਲਾਵਾ ਦਿੱਤਾ ਹੈਗਾ?
ਹਾਂਜੀ ਸਰ, ਅੱਠ ਤੋਂ ਦਸ ਸਿੰਗਰ ਆ ਰਹੇ ਦੋਨਾਂ ਦਿਨਾਂ ਵਾਸਤੇ, ਦੋਨੇ ਦਿਨ ਪੰਜ ਪੰਜ ਸਿੰਗਰ ਆ ਜੀ। ਅਤੇ ਆਪਣੇ ਜੀ ਖਾਨ ਵੀਰਾ ਆ ਰਿਹਾ ਵਾ ਜੀ, ਬਾਗੀ ਆ ਅਤੇ ਨਿੰਜਾ ਵਾ ਜੀ, ਜੈਸਮੀਨ ਅਖਤਰ ਆ, ਕੁਛ ਮੈਨੂੰ ਨਾਮ ਯਾਦ ਨਹੀਂ ਚੰਗੀ ਤਰ੍ਹਾਂ, ਚਾਰ ਪੰਜ ਸਿੰਗਰ ਹੋਰ ਆ ਜੀ।
ਇਹ ਦਿਨ- ਦੋ ਦੋ ਦਿਨ ਦਾ ਜਿਹੜਾ ਮੇਲਾ ਹੋ ਰਿਹਾ, ਦੋ ਦਿਨ ਦਿਨ ਦਾ ਹੀ ਹੈ ਕਿ ਰਾਤ ਦੀ ਮਹਿਫਲ ਵਗੈਰਾ ਵੀ ਹੈਗੀ ਹੈ?
ਹਾਂਜੀ ਸਰ, ਦੋ ਦਿਨ ਅਤੇ ਰਾਤ ਦੀ ਤਿੰਨ ਤਰੀਕ ਰਾਤ ਦੀ ਮਹਿਫਲ ਵੀ ਹੈ ਜੀ।
ਮਤਲਬ ਕੱਲ੍ਹ ਦੀ ਮਹਿਫਲ ਵੀ ਹੈਗੀ ਹੈ। ਮਹਿਫਲ ਦੇ ਵਿੱਚ ਕੌਣ ਕੌਣ, ਕਿਹੜੇ ਕਿਹੜੇ ਕਵਾਲ ਆ ਰਹੇ ਆ?
ਇਹ ਆਪਣੇ ਜੀ ਉੱਥੇ ਆ ਰਿਹਾ ਖਾਨ ਸਾਹਿਬ ਆ ਰਿਹਾ ਜੀ, ਮਾਸਟਰ ਸਲੀਮ ਆ ਰਿਹਾ, ਬਸ ਬਾਕੀ ਨਾਮ ਮੈਨੂੰ ਨਹੀਂ ਚੰਗੀ ਤਰ੍ਹਾਂ ਯਾਦ ਨਹੀਂ ਹੈਗੇ ਸਾਰੇ ਜੀ।
ਠੀਕ ਹੈ ਸਰ। ਅੱਛਾ, ਜਾਂਦੇ ਜਾਂਦੇ ਤੁਸੀਂ ਮੇਲੇ ਬਾਰੇ ਜਾਂ ਅ, ਮੇਲੇ ਦੇ ਵਿੱਚ ਜਿਹੜੀ ਆਈ ਹੋਈ ਸੰਗਤ ਜਾਂ ਅ, ਆਪਣੇ ਇਲਾਕੇ ਦੀ ਸੰਗਤ ਨੂੰ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਸੰਗਤ ਨੂੰ ਇਹੀ ਸਾਡੀ ਅਪੀਲ ਹੈ ਜੀ, ਆਪਣਾ ਵਧੀਆ ਤਰ੍ਹਾਂ ਮੇਲਾ ਦੇਖੋ, ਆਪਣਾ ਇੰਜੋਏ ਕਰੋ, ਕੋਈ ਵੀ ਮਤਲਬ ਨਸ਼ਾ ਵਗੈਰਾ ਕਰਕੇ ਆਉਣ ਦਾ ਨਾ ਕੁਛ ਇੱਦਾਂ ਦਾ ਕਰੇ ਅਤੇ ਕੋਈ ਲੜਾਈ ਝਗੜਾ ਨਾ ਕਰੇ, ਕਿ ਸਾਡਾ ਸਹਿਯੋਗ ਦਿਓ ਪੂਰਾ, ਬਸ ਅਸੀਂ ਵੀ ਸੰਗਤ ਦਾ ਸਹਿਯੋਗ ਕਰਾਂਗੇ ਜੀ।
ਅ, ਜਿਸ ਤਰੀਕੇ ਦੇਖ ਰਹੇ ਹਾਂ ਤੁਸੀਂ ਵੀ ਯੰਗਰ ਹੋ ਬ੍ਰਦਰ, ਤੁਹਾਡੇ ਨਾਲ ਜਿਹੜੀ ਸੰਗ ਆਪਣੇ ਅ, ਕਮੇਟੀ ਜੁੜੀ ਹੈਗੀ, ਉਹ ਵੀ ਯੰਗ ਤੌਰ 'ਤੇ ਹੀ ਜੁ- ਜੁੜੀ ਅ, ਮੁੰਡੇ ਜੁੜੇ ਹੋਏ ਹੈਗੇ ਆ। ਯੂਥ ਦੇ ਵਿੱਚ ਯੂਥ ਲਈ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਖਾਸ ਤਰੀਕੇ ਨਾਲ, ਖਾਸ ਤੌਰ ਮੇਲੇ ਦੇ ਉੱਪਰ ਯੂਥ ਨੂੰ ਕੀ ਸੰਦੇਸ਼ ਹੈਗਾ?
ਸਰ, ਯੂਥ ਨੂੰ ਤਾਂ ਇਹੀ ਹੈ ਜੀ ਸਹਿਯੋਗ ਆਪਣਾ, ਯੂਥ ਯੂਥ ਨੂੰ ਅਪੀਲ ਹੈ ਜੀ ਇਹ ਕਿ ਬਸ ਨਸ਼ਿਆਂ ਤੋਂ ਦੂਰ ਰਹਿਣ, ਆਪਣਾ ਮਤਲਬ ਕੰਮਕਾਰ ਵੱਲ ਧਿਆਨ ਦੇਣ, ਆਪਣਾ ਮਤਲਬ ਸੈਟਲ ਹੋਣ, ਆਪਣਾ ਘਰ ਘਰ ਬਾਰ ਦਾ ਧਿਆਨ ਰੱਖਣ ਜੀ, ਨਸ਼ਿਆਂ ਤੋਂ ਦੂਰ ਰਹਿਣ।
ਜਾਂਦੇ ਜਾਂਦੇ ਮੇਲੇ ਅ, ਸੰਗਤ ਨੂੰ ਕੀ ਸੰਦੇਸ਼, ਅ, ਕੋਈ ਵਧਾਈ ਵਗੈਰਾ ਜਾਂ ਕੁਝ ਵੀ ਕਹਿਣਾ ਚਾਹੋਗੇ?
ਹਾਂਜੀ ਜੀ, ਸਾਡੇ ਮਤਲਬ ਸਲਾਨਾ ਮੇਲੇ ਦੀ ਸੰਗਤ ਨੂੰ ਪ੍ਰਬੰਧਕ ਕਮੇਟੀ ਵੱਲੋਂ ਸਾਰੀ ਵੱਲੋਂ ਜੀ ਲੱਖ ਲੱਖ ਵਧਾਈ ਹੈ ਅਤੇ ਆਪਣਾ ਜੀ ਵਧੀਆ ਤਰੀਕੇ ਨਾਲ ਮੇਲਾ ਦੇਖੋ, ਇੰਜੋਏ ਕਰੋ ਜੀ। ਧੰਨਵਾਦ।
ਠੀਕ ਹੈ ਜੀ। ਭਾਜੀ ਹੁਣਾਂ ਨਾਲ ਅਸੀਂ ਮੁਲਾਕਾਤ ਕੀਤੀ ਹੈ, ਭਾਜੀ ਹੁਣਾਂ ਨੇ ਬਹੁਤ ਵਧੀਆ ਗੱਲਾਂ ਦੱਸੀਆਂ ਹੈਗੀਆਂ, ਮੇਲੇ ਬਾਰੇ ਸਾਰਾ ਕੁਝ ਦੱਸਿਆ ਹੈਗਾ ਵਾ। ਅ, ਭਾਜੀ ਹੁਣਾਂ ਨੇ ਅ, ਸੰਗਤ ਨੂੰ ਅਪੀਲ ਕੀਤੀ ਹੈ ਕਿ ਵਧੀਆ ਤਰੀਕੇ ਨਾਲ ਆਓ ਔਰ ਨਸ਼ੇ ਤੋਂ ਦੂਰ ਹੋ ਕੇ, ਨਸ਼ੇ ਤੋਂ ਰਹਿਤ ਹੋ ਕੇ ਅ, ਮੇਲੇ ਦੇਖ ਦੇਖਿਆ ਜਾਵੇ ਔਰ ਮੇਲੇ ਦੇ ਵਿੱਚ ਆਇਆ ਜਾਵੇ। ਅ, ਜਾਂਦੇ ਜਾਂਦੇ ਤੁਹਾਡਾ ਕੈਮਰਾਮੈਨ ਅ, ਦੇ ਨਾਲ ਤੁਹਾਡੇ ਨਾਲ ਸੁਖਦੇਵ ਅਟਵਾਲ, Azad Live Tv ਤੁਸੀਂ ਦੇਖ ਰਹੇ ਹੋ। ਸਤਿ ਸ਼੍ਰੀ ਅਕਾਲ ਜੀ।